Punjab 24x7 TV ਦੇ ਪ੍ਰੋਗਰਾਮ ਖਬਰ 24 ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਕਰਦੇ ਹਾਂ ਸਵਾਗਤ। ਅੱਜ ਫਿਰ ਫਾਰਮੈਟ ਥੋੜਾ ਚੇਂਜ ਤੁਹਾਨੂੰ ਨਜ਼ਰ ਆਏਗਾ। ਐਤਵਾਰ ਦਾ ਦਿਨ ਤੇ ਮੈਂ ਇਕੱਲਾ ਹੀ ਖਬਰਾਂ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਸਭ ਤੋਂ ਪਹਿਲੀ ਖਬਰ ਅਸੀਂ ਕੈਨੇਡਾ ਤੋਂ ਲੈਂਦੇ ਹਾਂ। ਕੈਨੇਡਾ ਦੇ ਵਿੱਚ ਬਦਲੇ ਹੋਏ ਇਮੀਗ੍ਰੇਸ਼ਨ ਰੂਲ ਨੂੰ ਲੈ ਕੇ ਅੱਜ ਕੱਲ੍ਹ ਬਹੁਤ ਚਰਚਾ ਹੈ। ਖਾਸ ਕਰਕੇ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਨੇ, ਉਹਨਾਂ ਦੇ ਉੱਤੇ ਜਿਹੜਾ ਡਿਪੋਰਟੇਸ਼ਨ ਦੀ ਤਲਵਾਰ ਲਟਕ ਰਹੀ ਹੈ ਤੇ ਕਿਹਾ ਜਾ ਰਿਹਾ ਹੈ ਕਿ 70,000 ਦੇ ਕਰੀਬ ਐਸੇ ਕੌਮਾਂਤਰੀ ਵਿਦਿਆਰਥੀ ਨੇ ਜਿਨ੍ਹਾਂ ਨੂੰ ਵਰਕ ਪਰਮਿਟ ਮਿਲਣ ਦੀ ਉਮੀਦ, PR ਹੋਣ ਦੀ ਉਮੀਦ ਨਹੀਂ, ਵਰਕ ਪਰਮਿਟ ਤੇ ਬਹੁਤ ਸਾਰੇ ਸਟੂਡੈਂਟਸ ਕੋਲ ਪਹਿਲਾਂ ਹੀ ਹਨ। ਸੋ ਇਹ ਸਾਰਾ ਕੁਝ ਚੱਲ ਰਿਹਾ ਸੀ ਕਈ ਦਿਨਾਂ ਦਾ, ਬਹੁਤ ਸਾਰੀਆਂ ਮੀਟਿੰਗਾਂ ਹੋਈਆਂ, ਅਸੀਂ ਵੀ ਆਪਣੇ ਪ੍ਰੋਗਰਾਮਾਂ ਤੇ ਇਹਦੇ ਜ਼ਿਕਰ ਕਰਦੇ ਰਹੇ, ਸਟੂਡੈਂਟ ਸਾਡੇ ਕੋਲ ਆਏ ਵੀ ਉੱਤੇ ਪ੍ਰੋਗਰਾਮ ਵੀ ਕੀਤੇ, ਵੱਖ-ਵੱਖ ਲੋਕਾਂ ਦੀ ਰਾਏ ਤੇ ਵੰਡੀ ਹੋਈ ਹੈ। ਅਸੀਂ ਇਸ ਸੰਬੰਧ 'ਚ ਇੱਕ ਪ੍ਰੋਗਰਾਮ ਕਰਾਂਗੇ। ਮੈਂ ਜਿਹੜੇ ਇਮੀਗ੍ਰੇਸ਼ਨ ਦੇ ਐਕਸਪਰਟ ਨੇ ਡਾਕਟਰ ਜਗਮੋਹਨ ਹਿਰੀ ਸੰਘਾ ਸਾਹਿਬ, ਉਹਨਾਂ ਨਾਲ ਗੱਲ ਕੀਤੀ ਆ, ਉਹ ਵੀ ਆਉਣਗੇ। ਔਰ ਇਹ ਤੋਂ ਇਲਾਵਾ ਸਿਟੀਜ਼ਨਸ਼ਿਪ ਦੇ ਜੱਜ ਰਹੇ ਨੇ ਹਰਜੀਤ ਧਾਰੀਵਾਲ, ਉਹ ਵੀ ਕੱਲ੍ਹ ਸਾਡੇ ਪ੍ਰੋਗਰਾਮਾਂ 'ਚ ਆਉਣਗੇ। ਇੱਕ ਦੋ ਦਿਨਾਂ 'ਚ ਅਸੀਂ ਵਿਸਤਾਰ ਤੇ ਚਰਚਾ ਕਰਾਂਗੇ। ਤੀਸਰੀ ਅੱਖ ਪ੍ਰੋਗਰਾਮ ਦੇ ਵਿੱਚ ਵੀ ਇੱਕ ਸਟੋਰੀ ਇੱਥੇ ਅਸੀਂ ਕਰਨ ਦਾ ਮਨ ਬਣਾਇਆ, ਉਹ ਵੀ ਤਿਆਰ ਹੈ, ਉਹ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਹੁਣ ਜਿਹੜੇ ਬੱਚੇ ਨੇ ਇਹ ਬੜੀ ਦੁਬਿਧਾ 'ਚ ਨੇ, ਬਹੁਤ ਸਾਰੇ ਬੱਚੇ ਡਿਪਰੈਸ਼ਨ 'ਚ ਜਾ ਰਹੇ ਨੇ। ਸੁਸਾਇਟੀ ਜਿਹੜੀ ਹੈ ਸਾਡੀ ਇੱਥੋਂ ਵਾਲੀ, ਉਹਦੀ ਇਹਨਾਂ ਇਸ਼ੂ ਦੇ ਉੱਤੇ ਇੱਕ ਰਾਏ ਨਹੀਂ ਆ। ਬਹੁਤ ਸਾਰੇ ਲੋਕ ਕਹਿੰਦੇ ਆ ਕਿ ਕੈਨੇਡਾ ਦਾ ਉਹ ਹੱਕ ਹੈ ਕਿ ਉਹ ਆਪਣੇ ਕਾਨੂੰਨ ਬਦਲ ਸਕਦਾ ਹੈ, ਪਰ ਦੂਜੇ ਪਾਸੇ ਜਿਹੜੇ ਸਟੂਡੈਂਟ ਨੇ ਉਹ ਕਹਿ ਰਹੇ ਨੇ ਕਿ ਸਾਨੂੰ ਚੰਗੀ ਜ਼ਿੰਦਗੀ ਦੇ ਸੁਪਨੇ ਦਿਖਾ ਕੇ ਇੱਥੇ ਲਿਆਂਦਾ ਗਿਆ ਸੀ, ਪਰ ਕੁਝ ਐਕਸਪਰਟ ਦਾ ਮੰਨਣਾ ਹੈ ਕਿ ਉਹਨਾਂ ਨੂੰ ਸਿਰਫ ਕਾਲਜਾਂ 'ਚ ਪੜ੍ਹਾਈ ਕਰਨ ਲਈ ਲਿਆਂਦਾ ਗਿਆ ਸੀ, ਪੱਕੇ ਹੋਣ ਦੀ ਕੋਈ ਗਰੰਟੀ ਜਿਹੜੀ ਸੀ ਉਹ ਨਹੀਂ ਦਿੱਤੀ ਗਈ। ਜੇ ਉਹਨਾਂ ਨੂੰ ਏਜੰਟਸ ਨੇ ਗਲਤ ਸਲਾਹ ਦਿੱਤੀ ਹੈ ਤੇ ਫਿਰ ਉਹਨਾਂ ਨੂੰ ਦੇਖਣਾ ਚਾਹੀਦਾ ਸੀ। ਸੋ ਇਸ ਗੱਲ ਨੂੰ ਲੈ ਕੇ ਤਣਾਅ ਵਧਿਆ ਹੋਇਆ ਤੇ ਵਿਦਿਆਰਥੀ ਆਖਰਕਾਰ ਪੱਕਾ ਧਰਨਾ ਲਾ ਕੇ ਬੈਠ ਗਏ ਆ। ਸੋ ਜਿਹੜੇ ਵਿਦਿਆਰਥੀ ਉੱਥੇ ਧਰਨਾ ਲਾ ਕੇ ਬੈਠੇ ਹੋਏ ਆ ਬਰੈਂਪਟਨ ਦੇ ਵਿੱਚ, ਉਹਨਾਂ ਨੇ ਕਿਹਾ ਆ ਕਿ ਇਹੋ ਜਿਹਾ ਧਰਨਾ ਪ੍ਰਿੰਸ ਐਡਵਰਡ ਵਿੱਚ ਵੀ ਲੱਗਾ ਹੋਇਆ ਆਈਲੈਂਡ ਦੇ ਵਿੱਚ, ਤੇ ਵੱਖ-ਵੱਖ ਸੂਬੇ ਜਿਹੜੇ ਕੈਨੇਡਾ ਨੇ ਉੱਥੇ ਅਨਰੈਸਟ ਨੂੰ ਲੈ ਕੇ ਪਾਈ ਜਾ ਰਹੀ ਆ। ਤੇ ਜਿਹੜੇ ਸਟੂਡੈਂਟ ਮੁਜ਼ਾਹਰਾ ਕਰ ਰਹੇ ਨੇ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੇ ਵਰਕ ਪਰਮਿਟ ਦੀ ਮਿਆਦ ਖਤਮ ਹੋਣ ਦੇ ਕੰਢੇ ਆ। ਉਹਨਾਂ ਨੂੰ ਉਮੀਦ ਸੀ ਕਿ ਉਹ PR ਹੋ ਜਾਣਗੇ, ਪਰ ਅਜਿਹਾ ਹੋ ਨਹੀਂ ਸਕਿਆ। ਕੈਨੇਡਾ ਵਿੱਚ ਵੀਜ਼ਾ ਨਿਯਮਾਂ 'ਚ ਹੋਏ ਬਦਲਾਅ ਕਾਰਨ ਉਹਨਾਂ ਦੀ PR ਦੀਆਂ ਉਮੀਦਾਂ ਤੇ ਖਤਰਾ ਮੰਡਰਾ ਰਿਹਾ ਹੈ, ਜਿਸ ਕਰਕੇ ਉਹ ਆਪਣੇ ਭਵਿੱਖ ਨੂੰ ਲੈ ਕੇ ਡਾਢੇ ਚਿੰਤਤ ਹਨ। ਧਰਨੇ ਤੇ ਬੈਠੇ ਅੰਦੋਲਨਕਾਰੀ ਵਿਦਿਆਰਥੀਆਂ ਦਾ ਕਹਿਣਾ ਹੈ ਕਿ ਇਹ ਉਹ ਵਿਦਿਆਰਥੀ ਹਨ ਜਿਨ੍ਹਾਂ ਦਾ ਵਰਕ ਐਕਸਪੀਰੀਅੰਸ ਤਾਂ ਪੂਰਾ ਹੋ ਗਿਆ। ਉਹ ਕਹਿੰਦੇ ਹਨ ਕਿ ਮਸਲਾ ਇਹ ਹੈ ਕਿ ਕੋਵਿਡ ਤੋਂ ਬਾਅਦ ਐਕਸਪ੍ਰੈਸ ਐਂਟਰੀ ਦੇ ਡਰਾ ਹੀ ਨਹੀਂ ਨਿਕਲੇ, ਜਿਸ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਉਹ ਅੱਗੇ ਕਹਿੰਦੇ ਹਨ ਕਿ ਜਿਹੜਾ PNP ਨੂੰ ਟੀਚਾ ਬਣਾ ਕੇ ਜਿਹੜੇ ਲੋਕ ਵੱਖ-ਵੱਖ ਪ੍ਰਾਂਤਾਂ ਵਿੱਚ ਗਏ ਹੋਏ ਸਨ, ਜਦੋਂ ਉਹਨਾਂ ਦਾ ਵਰਕ ਪਰਮਿਟ ਐਕਸਪਾਇਰ ਹੋਣ ਤੋਂ ਪਹਿਲਾਂ ਉਹਨਾਂ ਨੂੰ PR ਮਿਲ ਜਾਣੀ ਚਾਹੀਦੀ ਸੀ, ਉਹਨਾਂ ਦਾ ਐਕਸਪੀਰੀਅੰਸ ਵੀ ਪੂਰਾ ਹੋ ਗਿਆ ਸੀ, ਤੇ ਉਹਨਾਂ ਨੇ ਕਹਿ ਦਿੱਤਾ ਕਿ ਹੁਣ ਸਾਨੂੰ ਤੁਹਾਡੀ ਲੋੜ ਨਹੀਂ ਹੈ। ਜਿਵੇਂ ਕਿ ਇੱਕ ਵੈਲਡਰ ਦਾ ਪ੍ਰੋਗਰਾਮ ਸ਼ੁਰੂ ਕੀਤਾ, ਉਹਨਾਂ ਨੂੰ ਬੰਦਾ ਚਾਹੀਦਾ ਸੀ, ਜਦੋਂ ਪ੍ਰੋਗਰਾਮ ਪੂਰਾ ਹੋ ਗਿਆ ਤਾਂ ਉਹਨਾਂ ਨੂੰ ਬੰਦਾ ਨਹੀਂ ਚਾਹੀਦਾ ਸੀ। ਇਸ ਤਰ੍ਹਾਂ ਨਾਲ ਉਹਨਾਂ ਨੂੰ ਹੁਣ ਨਾ ਘਰ ਦੇ ਰਹੇ ਨਾ ਘਾਟ ਦੇ। ਸੋ ਮੁਜ਼ਾਹਰਾਕਾਰੀਆਂ ਦਾ ਕਹਿਣਾ ਕਿ ਉਹਨਾਂ ਨੂੰ ਇੱਕ ਸਾਲ ਪਹਿਲਾਂ ਦੱਸਣਾ ਚਾਹੀਦਾ ਸੀ, ਪਰ ਹੁਣ ਬਹੁਤੇ ਜਿਹੜੇ ਉੱਥੇ ਬੈਠੇ ਹੋਏ ਧਰਨਾਕਾਰੀ ਨੇ, ਉਹ ਕਹਿੰਦੇ ਨੇ ਕਿ ਸਾਡੇ ਕੋਲ ਮਿੱਥੀਆਂ ਸ਼ਰਤਾਂ ਅਨੁਸਾਰ ਐਕਸਪੀਰੀਅੰਸ ਵੀ ਹੈ, ਵਰਕ ਪਰਮਿਟ ਵੀ ਅਸੀਂ ਲਏ ਸੀ, ਪੜ੍ਹਾਈ ਵੀ ਪੂਰੀ ਕੀਤੀ, ਸਾਡੇ ਨੰਬਰ ਵੀ ਬਣਦੇ ਐਕਸਪ੍ਰੈਸ ਐਂਟਰੀ ਵਾਲੇ, ਪਰ ਅਸੀਂ ਕੀ ਕਰੀਏ ਜਦੋਂ ਐਕਸਪ੍ਰੈਸ ਐਂਟਰੀ ਦੇ ਡਰਾ ਹੀ ਕੈਂਸਲ ਹੋ ਗਏ ਕੋਵਿਡ ਤੋਂ ਬਾਅਦ। ਇੱਕ ਪਾਸੇ ਇਹਨਾਂ ਵਿਦਿਆਰਥੀਆਂ ਦੀਆਂ ਮੰਗਾਂ ਵੀ ਜਾਇਜ਼ ਲੱਗਦੀਆਂ ਨੇ, ਦੂਜੇ ਪਾਸੇ ਸਰਕਾਰ ਦੇ ਉੱਤੇ ਆਪਣੇ ਦਬਾਅ ਨੇ। ਸੋ ਇਸ ਗੱਲ ਨੂੰ ਲੈ ਕੇ ਬਹੁਤ ਸਾਰੀ ਚਰਚਾ ਜਿਹੜੀ ਉਹ ਚੱਲ ਰਹੀ ਹੈ। ਦੂਜੀ ਖਬਰ ਅਸੀਂ ਅਮਰੀਕਾ ਤੋਂ ਲੈ ਰਹੇ ਹਾਂ। ਜਿਸ ਤਰੀਕੇ ਨਾਲ ਆਪਾਂ ਦੇਖਦੇ ਹਾਂ ਕਿ ਜਿੰਨੇ ਵੀ ਕੰਜ਼ਰਵੇਟਿਵ ਸੋਚ ਦੇ ਲੋਕ ਨੇ ਜਾਂ ਕੰਜ਼ਰਵੇਟਿਵ ਪਾਰਟੀਆਂ ਦੇ ਆਗੂ ਨੇ, ਉਹ ਇਲੈਕਸ਼ਨਾਂ ਦੇ ਦੌਰਾਨ ਜਿਹੜੇ ਭਾਵੁਕ ਮੁੱਦੇ ਹੁੰਦੇ ਉਹਨਾਂ ਨੂੰ ਛੇੜਦੇ ਆ। ਟਰੰਪ ਸਾਹਿਬ ਵੀ ਅਫਗਾਨਿਸਤਾਨ 'ਚ ਮਾਰੇ ਗਏ 12 ਜਿਹੜੇ ਸੋਲਜਰ ਸੀ ਉਹਨਾਂ ਦੇ ਕਬਰਸਤਾਨ ਤੇ ਗਏ। ਇਹਨੂੰ ਲੈ ਕੇ ਕਮਲਾ ਹੈਰਿਸ ਜਿਹੜੇ ਆ ਉਹਨਾਂ ਨੇ ਕਾਫੀ ਸਖਤ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਵੋਟਾਂ ਪ੍ਰਾਪਤ ਕਰਨ ਦੀ ਇੱਕ ਨੀਤੀ ਤਹਿਤ ਉਹਨਾਂ ਨੇ ਇੱਦਾਂ ਕੀਤਾ, ਜਿਹੜੇ ਸ਼ਹੀਦ ਹੁੰਦੇ ਆ ਉਹਨਾਂ ਦੇ ਮਜ਼ਾਰ ਜਿਹੜੇ ਇਹਨਾਂ ਕੰਮਾਂ ਲਈ, ਰਾਜਨੀਤਿਕ ਕੰਮਾਂ ਲਈ ਨਹੀਂ ਵਰਤੇ ਜਾਣੇ ਚਾਹੀਦੇ। ਕੁਝ ਇੱਕ ਇਹ ਵੀ ਖਬਰਾਂ ਆ ਰਹੀਆਂ ਨੇ ਕਿ ਜਦੋਂ ਟਰੰਪ ਸਾਹਿਬ ਉੱਥੇ ਗਏ ਤੇ ਉਹਨਾਂ ਦੀ ਕੰਪੇਨ ਦੇ ਇੱਕ ਮੈਂਬਰ ਨੂੰ ਜਿਹੜਾ ਕਬਰਸਤਾਨ ਦਾ ਵਿਅਕਤੀ ਸੀ ਜਿਹੜਾ ਉਹਨਾਂ ਨੂੰ ਕਹਿ ਰਿਹਾ ਸੀ ਕਿ ਇੱਥੇ ਦੇ ਕੀ ਨਿਯਮ ਆ, ਕਿਸ ਤਰ੍ਹਾਂ ਤੁਸੀਂ ਫੋਟੋ ਖਿੱਚ ਸਕਦੇ ਹੋ, ਨਹੀਂ ਖਿੱਚ ਸਕਦੇ, ਉਹਦੇ ਨਾਲ ਧੱਕਾ ਮੁੱਕੀ ਹੁੰਦਿਆਂ ਵੀ ਦੇਖਿਆ ਗਿਆ। ਦੂਜੇ ਪਾਸੇ ਉਹਨਾਂ ਦੀ ਕੰਪੇਨ ਦਾ ਕਹਿਣਾ ਹੈ ਕਿ ਅਸੀਂ ਜਿਹੜਾ ਆ ਉਹ ਇਹਨਾਂ ਸ਼ਹੀਦਾਂ ਦੇ ਪਰਿਵਾਰਾਂ ਕੋਲੋਂ ਇੱਥੇ ਆਉਣ ਦੀ ਪਰਮਿਸ਼ਨ ਲਈ ਹੋਈ ਸੀ। ਸਾਨੂੰ ਸਭ ਨੂੰ ਪੁਲਵਾਮਾ ਯਾਦ ਆ ਗਿਆ ਹੋਣਾ, ਜਦੋਂ ਪਿਛਲੀਆਂ ਇਲੈਕਸ਼ਨਾਂ 'ਚ ਸਾਡੇ ਪ੍ਰਧਾਨ ਮੰਤਰੀ ਮੋਦੀ ਹੋਰਾਂ ਨੇ ਖੂਬ ਭਿਨਾਇਆ ਸੀ ਉਹ, ਤੇ ਇਸੇ ਤਰ੍ਹਾਂ ਦੀ ਨੀਤੀ ਤੇ ਸ਼ਾਇਦ ਟਰੰਪ ਸਾਹਿਬ ਵੀ ਚੱਲ ਰਹੇ ਆ। ਸੋ ਅਗਲੀ ਖਬਰ ਅਸੀਂ ਲੈਂਦੇ ਹਾਂ ਜੀ ਹਮਾਸ ਤੇ ਇਜ਼ਰਾਈਲ ਦੀ ਲੜਾਈ ਦੀ। ਗਾਜ਼ਾ ਪੱਟੀ 'ਚ ਬੰਧਕ ਬਣਾਏ ਗਏ 6 ਲੋਕਾਂ ਦੀਆਂ ਲਾਸ਼ਾਂ ਮਿਲ ਗਈਆਂ ਨੇ ਤੇ ਇਹ ਲਾਸ਼ਾਂ ਬਰਾਮਦ ਹੋਣ ਤੋਂ ਕੁਝ ਹੀ ਦੇਰ ਬਾਅਦ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨੇ ਕਿਹਾ ਹੈ ਕਿ ਸਾਡੇ ਲਈ ਹੁਣ ਆਰਾਮ ਕਰਨ ਦਾ ਸਮਾਂ ਨਹੀਂ ਹੈ। ਉਹਨਾਂ ਨੇ ਕਿਹਾ ਕਿ ਜਦੋਂ ਤੱਕ ਅਸੀਂ ਇਹਨਾਂ ਬੰਧਕਾਂ ਦੀ ਮੌਤ ਦੇ ਜ਼ਿੰਮੇਵਾਰ ਵਿਅਕਤੀਆਂ ਨੂੰ ਸਜ਼ਾ ਨਹੀਂ ਦੇ ਦਿੰਦੇ, ਓਨਾ ਚਿਰ ਅਸੀਂ ਆਰਾਮ ਨਹੀਂ ਕਰ ਸਕਦੇ। ਹਮਾਸ ਨੂੰ ਸੰਦੇਸ਼ ਦਿੰਦੇ ਹੋਏ ਪ੍ਰਧਾਨ ਮੰਤਰੀ ਨੇ ਕਿਹਾ ਹੈ ਕਿ ਜਿਹੜਾ ਕੋਈ ਵੀ ਸਾਡੇ ਬੰਧਕਾਂ ਨੂੰ ਮਾਰਦਾ ਹੈ ਤੇ ਦੂਜੇ ਪਾਸੇ ਉਹ ਸਮਝੌਤੇ ਦੀ ਗੱਲ ਕਰਦਾ ਹੈ, ਇਹਦਾ ਮਤਲਬ ਉਹ ਸਮਝੌਤਾ ਨਹੀਂ ਚਾਹੁੰਦਾ।
ਸੋ ਇਸ ਤੋਂ ਪਹਿਲਾਂ ਜਿਹੜੇ ਫੌਜ ਦੇ ਬੁਲਾਰੇ ਸੀ ਰੀਅਰ ਐਡਮਿਰਲ ਡੈਨੀਅਲ ਹਾਗਰੀ, ਉਹਨਾਂ ਨੇ ਪੱਤਰਕਾਰਾਂ ਨੂੰ ਦੱਸਿਆ ਸੀ ਕਿ ਸ਼ੁਰੂਆਤੀ ਅੰਦਾਜ਼ੇ ਮੁਤਾਬਕ ਬੰਧਕਾਂ ਦੀ ਮੌਤ ਸਾਡੇ ਉੱਥੇ ਪਹੁੰਚਣ ਤੋਂ ਕੁਝ ਸਮਾਂ ਪਹਿਲਾਂ ਹੋ ਗਈ ਸੀ। ਬੰਧਕਾਂ ਦੀਆਂ ਲਾਸ਼ਾਂ ਮਿਲਣ ਤੋਂ ਬਾਅਦ ਨੇਤਨਯਾਹੂ ਨੇ ਕਿਹਾ, ਇਜ਼ਰਾਈਲ ਹੁਣ ਚੁੱਪ ਨਹੀਂ ਬੈਠੇਗਾ। ਸੋ ਇਜ਼ਰਾਈਲੀ ਅਧਿਕਾਰੀਆਂ ਦਾ ਕਹਿਣਾ ਇਹ ਹੈ ਕਿ ਕਬਜ਼ੇ ਵਾਲੇ ਪੱਛਮੀ ਕੰਢੇ ਤੇ, ਜਿਹਨੂੰ ਵੈਸਟ ਬੈਂਕ ਅਸੀਂ ਕਹਿੰਦੇ ਹਾਂ ਆਮ ਭਾਸ਼ਾ ਦੇ ਵਿੱਚ, ਉਹਦੇ ਹੇਬਰੋਨ ਸ਼ਹਿਰ ਦੇ ਨੇੜੇ ਪੁਲਿਸ ਕਰਮਚਾਰੀਆਂ ਦੇ ਵਾਹਨ ਤੇ ਹੋਏ ਹਮਲੇ ਵਿੱਚ 3 ਪੁਲਿਸ ਕਰਮਚਾਰੀ ਜਿਹੜੇ ਇਜ਼ਰਾਈਲੀ ਉਹ ਵੀ ਮਾਰੇ ਗਏ ਹਨ। ਤੇ ਪੱਛਮੀ ਕੰਢੇ ਦੇ ਕੁਝ ਹਿੱਸੇ ਤੇ 1967 ਦੇ ਮੱਧ ਪੂਰਬ ਯੁੱਧ ਤੋਂ ਬਾਅਦ ਇਜ਼ਰਾਈਲ ਜਿਹੜਾ ਉਹ ਕਾਬਜ਼ ਹੋਇਆ ਬੈਠਾ। ਇਸ ਹਫ਼ਤੇ ਇਜ਼ਰਾਈਲ ਨੇ ਆਪਣੇ ਕਬਜ਼ੇ ਵਾਲੇ ਪੱਛਮੀ ਇਲਾਕੇ ਵਿੱਚ ਇੱਕ ਵੱਡੀ ਫੌਜੀ ਕਾਰਵਾਈ ਸ਼ੁਰੂ ਕੀਤੀ ਹੈ। ਇਹਦੇ ਮੱਦੇਨਜ਼ਰ ਸੰਯੁਕਤ ਰਾਸ਼ਟਰ ਨੇ ਤਣਾਅ ਘੱਟ ਕਰਨ ਦੀ ਵੀ ਮੰਗ ਕੀਤੀ ਸੀ। ਹਮਲੇ 'ਚ ਮਾਰੇ ਗਏ ਪੁਲਿਸ ਮੁਲਾਜ਼ਮਾਂ ਵਿੱਚ 2 ਪੁਰਸ਼ ਤੇ ਇੱਕ ਔਰਤ ਸ਼ਾਮਲ ਹੈ। ਘਟਨਾ ਸਥਾਨ ਦੀ ਗੱਲ ਕਰਦੇ ਹੋਏ Israel police commissioner Daniel Levy ਨੇ ਕਿਹਾ ਹੈ ਕਿ ਯਹੂਦੀਆਂ ਅਤੇ ਸਾਮਰੀਆ ਨਾਂ ਦੇ ਇਹ ਪੁਲਿਸ ਕਰਮਚਾਰੀ ਸੀ ਜਿਹੜੇ ਇੱਥੇ ਤਾਇਨਾਤ ਕੀਤੇ ਗਏ ਸੀ। ਇਹ ਦੋਵੇਂ ਹੀ ਨਾਂ ਬਾਈਬਲ ਦੇ ਸ਼ਬਦ ਹਨ ਤੇ ਇਜ਼ਰਾਈਲ ਵੈਸਟ ਬੈਂਕ ਦਾ ਹਵਾਲਾ ਦੇਣ ਲਈ ਇਹਨਾਂ ਨਾਵਾਂ ਦੀ ਵਰਤੋਂ ਕਰਦਾ ਰਹਿੰਦਾ ਹੈ। ਸੋ ਇਹ ਖਬਰ ਜਿਹੜੀ ਆ ਇਜ਼ਰਾਈਲੀ ਸੈਨਿਕਾਂ ਦੇ ਮਾਰੇ ਜਾਣ ਦੀ ਆ। ਤੇ ਤੀਜੇ ਪੁਲਿਸ ਮੁਲਾਜ਼ਮ ਨੂੰ ਜਿਹੜਾ ਸੀਗਾ ਉਹ ਹੈਲੀਕਾਪਟਰ ਰਾਹੀਂ ਹਸਪਤਾਲ ਲਿਜਾਇਆ ਗਿਆ, ਜਿੱਥੇ ਉਹਦੀ ਬਾਅਦ ਚ ਮੌਤ ਹੋ ਗਈ। ਬੰਧਕ ਬਣਾਏ ਗਏ ਪਰਿਵਾਰਾਂ ਦੇ ਲੋਕ ਜਿਹੜੇ ਆ ਉਹ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਨਾਲ ਬਹੁਤ ਨਾਰਾਜ਼ ਨੇ। ਉਹ ਬਾਰ-ਬਾਰ ਮੰਗ ਕਰ ਰਹੇ ਆ ਕਿ ਨੇਤਨਯਾਹੂ ਕਿੰਨਾ ਕੁ ਚਿਰ ਇਸ ਤਰ੍ਹਾਂ ਕਰਦਾ ਰਹੇਗਾ ਤੇ ਇਹਦੀ ਜ਼ਿੰਮੇਵਾਰੀ ਉਹਨੂੰ ਲੈਣੀ ਪਏਗੀ। ਫੋਰਮ ਜਿਹੜੀ ਬਣੀ ਹੋਈ ਆ ਉਹ ਉੱਤੇ ਕਿਹਾ ਹੈ ਕਿ ਪ੍ਰਧਾਨ ਮੰਤਰੀ ਜਿਹੜੇ ਆ ਉਹ ਰਾਸ਼ਟਰ ਨੂੰ ਸੰਬੋਧਨ ਕਰਨ ਤੇ ਬੰਧਕਾਂ ਦੀ ਰਿਹਾਈ ਦੀ ਜ਼ਿੰਮੇਵਾਰੀ ਲੈਣ। ਇੱਕ ਬਿਆਨ 'ਚ ਫੋਰਮ ਨੇ ਕਿਹਾ ਕਿ ਦੱਖਣੀ ਗਾਜ਼ਾ ਵਿੱਚ 6 ਬੰਧਕਾਂ ਦੀ ਮੌਤ ਬੰਧਕਾਂ ਦੀ ਰਿਹਾਈ ਤੇ ਹਮਾਸ ਨਾਲ ਸਮਝੌਤੇ ਤੇ ਪਹੁੰਚਣ ਵਿੱਚ ਇਜ਼ਰਾਈਲ ਦੀ ਅਸਫਲਤਾ ਦਾ ਇੱਕ ਨਤੀਜਾ ਹੈ। ਸੋ ਉਹ ਕਹਿੰਦੇ ਆ ਕਿ ਹਮਾਸ ਨਾਲ ਗੱਲਬਾਤ ਰਾਹੀਂ ਜਿਹੜਾ ਬੰਧਕਾਂ ਨੂੰ ਛੁਡਾ ਲੈਣਾ ਚਾਹੀਦਾ। ਸੋ ਉਹ ਕਹਿ ਰਹੇ ਆ ਕਿ ਸਮੇਂ-ਸਮੇਂ ਦੌਰਾਨ 8 ਬੰਧਕਾਂ ਨੂੰ ਵੱਖ-ਵੱਖ ਕੋਸ਼ਿਸ਼ਾਂ ਵਿੱਚ ਪਹਿਲਾਂ ਬਚਾਇਆ ਵੀ ਗਿਆ ਸੀ। ਪਿਛਲੇ ਸਾਲ ਨਵੰਬਰ 'ਚ ਹੋਏ ਇੱਕ ਸਮਝੌਤੇ ਤਹਿਤ 105 ਬੰਧਕਾਂ ਨੂੰ ਹਮਾਸ ਵੱਲੋਂ ਰਿਹਾ ਵੀ ਕਰ ਦਿੱਤਾ ਗਿਆ ਸੀ। ਅਗਲੀ ਖਬਰ ਆਪਾਂ ਯੂਕਰੇਨ ਤੇ ਰੂਸ ਦੀ ਲੜਾਈ ਦੀ ਲੈਣੀ ਚਾਹੁੰਦੇ ਹਾਂ। ਯੂਕਰੇਨ ਨੇ ਰੂਸ ਦੇ ਰਾਜਧਾਨੀ ਜਿਹੜੀ ਆ ਮਾਸਕੋ, ਉਹਦੇ ਸਰਹੱਦੀ ਇਲਾਕਿਆਂ ਦੇ ਨੇੜੇ ਤੇੜੇ ਡਰੋਨ ਹਮਲੇ ਕੀਤੇ ਆ। ਯੂਕਰੇਨ ਨੇ ਸਰਹੱਦੀ ਖੇਤਰਾਂ ਤੇ ਰਾਜਧਾਨੀ ਮਾਸਕੋ ਵਿੱਚ ਰੂਸ ਦੇ ਖਿਲਾਫ ਵੱਡੇ ਪੱਧਰ ਤੇ ਡਰੋਨ ਹਮਲੇ ਕੀਤੇ ਆ। ਮਾਸਕੋ ਦੇ ਮੇਅਰ ਸਰਗੇਈ ਸਾਹਿਬ ਨੇ ਕਿਹਾ ਹੈ ਕਿ ਸੋਸ਼ਲ ਮੀਡੀਆ ਤੇ ਉਹਨਾਂ ਇੱਕ ਬਿਆਨ ਦਿੱਤਾ। ਉਹਨਾਂ ਕਿਹਾ ਕਿ ਮਾਸਕੋ ਵੱਲ ਉਡਾਨ ਭਰਨ ਵਾਲੇ ਘੱਟੋ ਘੱਟ 5 ਡਰੋਨ ਤਬਾਹ ਹੋ ਗਏ ਹਨ ਤੇ ਸਥਾਨਕ ਅਧਿਕਾਰੀਆਂ ਦਾ ਇਹ ਵੀ ਕਹਿਣਾ ਹੈ ਕਿ ਕੁਝ ਹੋਰ ਖੇਤਰਾਂ ਵਿੱਚ ਵੀ ਇਹ ਡਰੋਨ 40 ਦੇ ਕਰੀਬ ਜਿਹੜੇ ਆ ਉਹ ਅਸੀਂ ਤਬਾਹ ਕਰ ਦਿੱਤੇ ਨੇ।
ਉਹਨਾਂ ਨੇ ਕਿਹਾ ਕਿ ਸਾਨੂੰ ਭਾਵੇਂ ਬਹੁਤ ਘੱਟ ਨੁਕਸਾਨ ਹੋਇਆ ਹੈ, ਸਿਰਫ ਦੋ ਜਿਹੜੇ ਫਾਇਰ ਸਟੇਸ਼ਨ ਨੇ, ਇੱਕ ਦੀ ਇਮਾਰਤ ਨੂੰ ਨੁਕਸਾਨ ਪੁੱਜਾ। ਹਾਲਾਂਕਿ ਇਸ ਤੋਂ ਪਹਿਲਾਂ ਰੂਸ ਨੇ ਯੂਕਰੇਨ ਦੇ ਉੱਤਰੀ ਹਿੱਸੇ ਵਿੱਚ ਵੀ ਸ਼ਹਿਰ ਖਾਰਕੀਵ ਤੇ ਹਮਲਾ ਕੀਤਾ ਸੀ, ਜਿਸ ਵਿੱਚ 14 ਸਾਲਾਂ ਦੀ ਇੱਕ ਲੜਕੀ ਦੀ ਮੌਤ ਵੀ ਹੋਈ ਗਈ ਹੈ, ਦੱਸੀ ਗਈ ਹੈ। ਸਥਾਨਕ ਅਧਿਕਾਰੀਆਂ ਨੇ ਕਿਹਾ ਹੈ ਕਿ ਇੱਕ ਰੂਸੀ ਨਿਯੰਤਰਣ ਬੰਬ ਹਮਲਾ ਸੀ। ਇਸ ਤੋਂ ਇਲਾਵਾ ਰੂਸੀ ਸਰਹੱਦ ਨੇੜੇ 12 ਮੰਜ਼ਲਾ ਇਮਾਰਤ ਨੂੰ ਵੀ ਨਿਸ਼ਾਨਾ ਬਣਾਇਆ ਗਿਆ, ਜਿਸ ਵਿੱਚ ਘੱਟੋ-ਘੱਟ 6 ਲੋਕਾਂ ਦੀ ਜਾਨ ਗਈ ਤੇ 59 ਲੋਕ ਜ਼ਖਮੀ ਹੋਏ। ਹੁਣ ਮੁੜਦੇ ਹਾਂ ਜੀ ਕੁਝ ਭਾਰਤ ਦੀਆਂ ਖਬਰਾਂ ਵੱਲ। ਮਹਿਬੂਬਾ ਮੁਫਤੀ ਜਿਹੜੇ ਨੇ ਜੰਮੂ ਕਸ਼ਮੀਰ ਵਿੱਚ PDP ਦੇ ਨੇਤਾ, ਉਹਨਾਂ ਨੇ ਕਿਹਾ ਹੈ ਕਿ ਜਿਹੜਾ ਵੱਖਵਾਦੀ ਸੰਗਠਨ ਹੈ ਹੁਰੀਅਤ, ਉਹਦੇ ਨਾਲ ਗੱਲਬਾਤ ਜਿਹੜੀ ਆ ਉਹ ਕਰਨੀ ਚਾਹੀਦੀ ਆ। ਉਹਨਾਂ ਨੇ ਕਿਹਾ ਕਿ ਹੁਰੀਅਤ ਕੋਈ ਚੀਨ ਜਾਂ ਪਾਕਿਸਤਾਨ ਤੋਂ ਆਇਆ ਹੋਇਆ ਸਮੂਹ ਨਹੀਂ ਹੈ। ਅਟਲ ਬਿਹਾਰੀ ਵਾਜਪਾਈ ਦੇ ਸਮੇਂ ਵੀ ਲਾਲ ਕ੍ਰਿਸ਼ਨ ਅਡਵਾਨੀ ਨੇ ਉਹਨਾਂ ਨਾਲ ਗੱਲ ਕੀਤੀ ਸੀ। ਉਹਨਾਂ ਨੇ ਉਮਰ ਫਾਰੂਕ ਨਾਲ ਵੀ ਗੱਲ ਕੀਤੀ ਸੀ ਤੇ ਸ਼ਬੀਰ ਸ਼ਾਹ ਨਾਲ ਵੀ ਗੱਲ ਕੀਤੀ ਗਈ ਸੀ। ਉਹ ਅਛੂਤ ਨਹੀਂ ਹਨ। ਉਹਨਾਂ ਨੇ ਕਿਹਾ ਕਿ ਜੰਮੂ ਕਸ਼ਮੀਰ ਦੇ ਮੁੱਦੇ ਨੂੰ ਹੱਲ ਕਰਨ ਲਈ ਤੇ ਸੁਲ੍ਹਾ ਸਫਾਈ ਦੀ ਪ੍ਰਕਿਰਿਆ ਵੱਲ ਆਉਣਾ ਜ਼ਰੂਰੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਜੰਮੂ ਕਸ਼ਮੀਰ ਦੇ ਮੁੱਦੇ ਦਾ ਸੰਵਿਧਾਨ ਦੇ ਤਹਿਤ ਹੱਲ ਲੱਭਣਾ ਚਾਹੁੰਦੇ ਹਾਂ। ਜੇਕਰ ਹੁਰੀਅਤ ਦੇ ਲੋਕ ਇਸ ਦਾ ਹਿੱਸਾ ਬਣਨਾ ਚਾਹੁੰਦੇ ਤੇ ਇਹ ਚੰਗੀ ਗੱਲ ਹੈ। ਉਹਨਾਂ ਨੇ ਇਹ ਵੀ ਕਿਹਾ ਕਿ PDP ਦਾ ਏਜੰਡਾ ਖੁੱਲ੍ਹਾ ਸੁਲ੍ਹਾ ਸਫਾਈ ਵਾਲਾ ਹੈ, ਸਾਨੂੰ ਇੱਕ ਦੂਜੇ ਨਾਲ ਸਲਾਹ ਤੇ ਗੱਲ ਕਰਨੀ ਚਾਹੀਦੀ ਹੈ ਤੇ ਇਹੋ ਹੀ ਸਾਡੇ ਲੀਡਰ ਮੁਫਤੀ ਸਾਹਿਬ ਦਾ ਦਿੱਤਾ ਹੋਇਆ ਸਾਨੂੰ ਦਰਸ਼ਨ ਹੈ, ਉਹਨਾਂ ਦੀ ਫਿਲਾਸਫੀ ਹੈ। ਸੋ ਅਗਲੀ ਖਬਰ ਅਸੀਂ ਕਰਦੇ ਹਾਂ ਮਹਾਰਾਸ਼ਟਰ ਦੀ। ਅੱਜ ਕੱਲ੍ਹ ਭਾਰਤ ਵਿੱਚ ਪਤਾ ਨਹੀਂ ਕੀ ਹੋ ਗਿਆ ਕਿ ਲਗਾਤਾਰ ਔਰਤਾਂ ਨਾਲ ਵਧੀਕੀਆਂ ਦੀਆਂ ਖਬਰਾਂ ਆ ਰਹੀਆਂ ਨੇ। ਹੁਣ ਇਦਾਂ ਦੀ ਖਬਰ ਇੱਕ ਨਾਸਿਕ ਜ਼ਿਲ੍ਹੇ ਦੀ ਇਗਤਪੁਰੀ ਨੇੜੇ ਵੀ ਆਈ ਹੈ। ਇਹ ਖਬਰ ਖੈਰ ਮੈਂ ਥੋੜ੍ਹੀ ਅੱਗੇ ਪਿੱਛੇ ਕਰ ਰਿਹਾ। ਖਬਰ ਜਿਹੜੀ ਪਹਿਲੀ ਮੈਂ ਕਰਨੀ ਚਾਹ ਰਿਹਾ ਸੀ, ਇਹ ਮਹਾਰਾਸ਼ਟਰ ਦੇ ਵਿੱਚ ਇੱਕ ਟ੍ਰੇਨ ਵਿੱਚ ਇੱਕ ਬਜ਼ੁਰਗ ਵਿਅਕਤੀ ਖਾਣਾ ਖਾ ਰਿਹਾ ਸੀ ਤੇ ਉਹਦੇ ਨਾਲ ਬੈਠੇ ਕੁਝ ਲੋਕਾਂ ਨੇ ਕਿਹਾ ਕਿ ਉਹ ਬੀਫ ਖਾ ਰਿਹਾ ਸੀ ਤੇ ਉਹ ਬਜ਼ੁਰਗ ਤੇ ਉਹਦੇ ਨਾਲ ਜਿਹੜਾ ਉਹਦਾ ਪਰਿਵਾਰ ਸੀ, ਉਹਨਾਂ ਦੀ ਚੰਗੀ ਕੁੱਟਮਾਰ ਕੀਤੀ ਆ। ਇਹ ਘਟਨਾ ਦਾ ਵੀਡੀਓ ਜਿਹੜਾ ਉਹ ਸੋਸ਼ਲ ਮੀਡੀਆ ਤੇ ਆਇਆ ਤੇ ਉਸ ਤੋਂ ਬਾਅਦ ਜਿਹੜੀ ਸਰਕਾਰੀ ਰੇਲਵੇ ਪੁਲਿਸ ਹੁੰਦੀ ਆ GRP, ਉਹਨਾਂ ਨੇ ਇਹਦੀ ਜਾਂਚ ਸ਼ੁਰੂ ਕਰ ਦਿੱਤੀ ਆ ਤੇ GRP ਨੇ ਇਹਦੀ ਪੁਸ਼ਟੀ ਵੀ ਕੀਤੀ ਕਿ ਸੱਚਮੁੱਚ ਹੀ ਇਹ ਘਟਨਾ ਜਿਹੜੀ ਹੋਈ ਆ। ਹੁਣ ਇਸ ਮਾਮਲੇ ਤੇ ਪ੍ਰਤੀਕਿਰਿਆਵਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਸਭ ਤੋਂ ਪਹਿਲਾਂ ਤਾਂ ਰਾਹੁਲ ਗਾਂਧੀ ਨੇ ਭਾਰਤੀ ਜਨਤਾ ਪਾਰਟੀ ਤੇ ਨਿਸ਼ਾਨਾ ਸਾਧਿਆ। ਰਾਹੁਲ ਗਾਂਧੀ ਨੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਇੱਕ ਪੋਸਟ ਵਿੱਚ ਲਿਖਿਆ ਹੈ ਕਿ ਭੀੜ ਦੇ ਰੂਪ ਵਿੱਚ ਲੁਕੇ ਨਫ਼ਰਤ ਭਰੇ ਤੱਤ ਕਾਨੂੰਨ ਅਤੇ ਸ਼ਾਸਨ ਨੂੰ ਚੁਣੌਤੀ ਦਿੰਦੇ ਹੋਏ ਖੁੱਲ੍ਹੇਆਮ ਹਿੰਸਾ ਜਿਹੜੀ ਆ ਉਹ ਭੜਕਾ ਰਹੇ ਨੇ। ਰਾਹੁਲ ਗਾਂਧੀ ਨੇ ਕਿਹਾ ਕਿ ਇਹਨਾਂ ਬਦਮਾਸ਼ਾਂ ਨੂੰ ਭਾਰਤੀ ਜਨਤਾ ਪਾਰਟੀ ਤੋਂ ਖੁੱਲ੍ਹਾ ਹੱਥ ਮਿਲਿਆ ਹੋਇਆ ਹੈ, ਇਸ ਲਈ ਉਹਨਾਂ ਨੇ ਅਜਿਹਾ ਕਰਨ ਦੀ ਹਿੰਮਤ ਪੈਦਾ ਕੀਤੀ ਹੈ। ਉਹਨਾਂ ਨੇ ਕਿਹਾ ਕਿ ਘੱਟ ਗਿਣਤੀਆਂ, ਖਾਸ ਕਰਕੇ ਮੁਸਲਮਾਨਾਂ ਤੇ ਲਗਾਤਾਰ ਹਮਲੇ ਹੋ ਰਹੇ ਹਨ ਤੇ ਸਰਕਾਰੀ ਤੰਤਰ ਮੂਕ ਦਰਸ਼ਕ ਬਣ ਕੇ ਦੇਖ ਰਿਹਾ ਹੈ। ਅਜਿਹੇ ਅਰਾਜਕਤਾ ਕਰਨ ਵਾਲਿਆਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕਰਕੇ ਕਾਨੂੰਨ ਦਾ ਰਾਜ ਸਥਾਪਿਤ ਕਰਨਾ ਜ਼ਰੂਰੀ ਹੈ। ਰਾਹੁਲ ਗਾਂਧੀ ਨੇ ਇਹ ਵੀ ਕਿਹਾ ਕਿ ਭਾਰਤ ਦੀ ਫਿਰਕੂ ਏਕਤਾ ਤੇ ਭਾਰਤ ਦੇ ਲੋਕਾਂ ਦੇ ਅਧਿਕਾਰਾਂ ਤੇ ਕੋਈ ਵੀ ਹਮਲਾ ਸੰਵਿਧਾਨ ਦੇ ਉੱਤੇ ਸਿੱਧਾ ਹਮਲਾ ਹੈ, ਜਿਸ ਨੂੰ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਉਹਨਾਂ ਨੇ ਕਿਹਾ ਕਿ ਭਾਵੇਂ ਭਾਰਤੀ ਜਨਤਾ ਪਾਰਟੀ ਕਿੰਨੀ ਮਰਜ਼ੀ ਕੋਸ਼ਿਸ਼ ਕਰ ਲਏ, ਅਸੀਂ ਨਫ਼ਰਤ ਦੇ ਵਿਰੁੱਧ ਭਾਰਤ ਨੂੰ ਇਕਜੁੱਟ ਕਰਨ ਦੀ ਇਸ ਇਤਿਹਾਸਕ ਲੜਾਈ ਨੂੰ ਹਰ ਕੀਮਤ ਤੇ ਜਿੱਤਾਂਗੇ। ਸੋ ਹਰਿਆਣਾ ਦੇ ਚਰਖੀ ਦਾਦਰੀ 'ਚ ਬੀਫ ਖਾਣ ਦੇ ਸ਼ੱਕ 'ਚ ਪੱਛਮੀ ਬੰਗਾਲ ਦੇ ਇੱਕ ਨੌਜਵਾਨ ਨੂੰ ਕੁੱਟ-ਕੁੱਟ ਕੇ ਜਿਹੜਾ ਉਹਦੀ ਹੱਤਿਆ ਕਰ ਦਿੱਤੀ ਗਈ ਹੈ। ਇਸ ਮਾਮਲੇ ਤੇ ਹਰਿਆਣਾ ਦੇ ਮੁੱਖ ਮੰਤਰੀ ਦਾ ਬਿਆਨ ਵੀ ਬੜਾ ਅਜੀਬ ਆਇਆ। ਨਾਇਬ ਸਿੰਘ ਸੈਣੀ ਜਿਹੜੇ ਮੁੱਖ ਮੰਤਰੀ ਨੇ, ਉਹਨਾਂ ਨੇ ਕਿਹਾ ਹੈ ਕਿ ਇਸ ਮਾਮਲੇ 'ਚ ਮੌਬ ਲਿੰਚਿੰਗ ਵਰਗੀਆਂ ਗੱਲਾਂ ਕਰਨੀਆਂ ਜਾਇਜ਼ ਨਹੀਂ ਆ, ਕਿਉਂਕਿ ਗਊ ਰੱਖਿਆ ਲਈ ਵਿਧਾਨ ਸਭਾ 'ਚ ਬੜੇ ਸਖਤ ਕਾਨੂੰਨ ਨੇ ਤੇ ਜੇ ਕੋਈ ਗਊ ਰੱਖਿਆ ਦੇ ਉੱਤੇ ਇਸ ਤਰ੍ਹਾਂ ਕਰਦਾ ਜਾਂ ਉਹਦੇ ਨਾਲ ਅਸੀਂ ਕੋਈ ਸਮਝੌਤਾ ਨਹੀਂ ਕਰ ਸਕਦੇ। ਯਾਨੀ ਕਿ ਜੇ ਕੋਈ ਬੀਫ ਖਾਂਦਾ ਫੜਿਆ ਜਾਂਦਾ, ਵੈਸੇ ਪਤਾ ਨਹੀਂ ਬੀਫ ਹੈ ਵੀ ਸੀ ਕਿ ਨਹੀਂ, ਤੇ ਉਹਨੂੰ ਮੌਬ ਲਿੰਚਿੰਗ ਕਰਕੇ ਮਾਰ ਦੇਣਾ ਹਰਿਆਣੇ ਦੇ ਮੁੱਖ ਮੰਤਰੀ ਮੁਤਾਬਕ ਕਾਨੂੰਨੀ ਦਾਇਰੇ ਦੇ ਅੰਦਰ ਆਉਂਦਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਕਹਿਣਾ ਚਾਹੁੰਦਾ ਕਿ ਭਾਵੇਂ ਇਹੋ ਜਿਹੀਆਂ ਘਟਨਾਵਾਂ ਨਹੀਂ ਹੋਣੀਆਂ ਚਾਹੀਦੀਆਂ, ਇਹ ਘਟਨਾਵਾਂ ਮੰਦਭਾਗੀਆਂ ਨੇ। ਸੋ ਸਮਾਚਾਰ ਏਜੰਸੀ ANI ਦੇ ਅਨੁਸਾਰ ਚਰਖੀ ਦਾਦਰੀ ਪੁਲਿਸ ਨੇ ਬਦਰਾ ਪਿੰਡ ਵਿੱਚ ਜਿਹੜੇ ਇੱਕ ਪ੍ਰਵਾਸੀ ਨੂੰ ਮਾਰਿਆ ਗਿਆ, ਉਹਦੇ ਇਸ ਮਾਮਲੇ 'ਚ ਦੋ ਨਾਬਾਲਗ ਸਮੇਤ 7 ਦੋਸ਼ੀਆਂ ਨੂੰ ਵੈਸੇ ਗ੍ਰਿਫਤਾਰ ਕਰ ਲਿਆ। ਮ੍ਰਿਤਕ ਦੀ ਪਛਾਣ ਜਿਹੜੀ ਆ ਉਹ ਸਾਬਰ ਮਲਕ ਵਜੋਂ ਹੋਈ ਆ, ਜਿਹੜਾ ਮੁਸਲਮ ਲੱਗਦਾ ਨਾਂ। ਫੜੇ ਗਏ ਦੋਸ਼ੀਆਂ ਦੀ ਪਛਾਣ ਅਭਿਸ਼ੇਕ, ਰਵਿੰਦਰ, ਮੋਹਿਤ, ਕਮਲਜੀਤ ਤੇ ਸਾਹਿਲ ਵਜੋਂ ਹੋਈ ਹੈ। ਪੁਲਿਸ ਅਨੁਸਾਰ ਅਗਲੀ ਜਿਹੜੀ ਜਾਂਚ ਆ ਉਹ ਕੀਤੀ ਜਾ ਰਹੀ ਆ। ਸੋ ਇਹਦੇ ਉੱਤੇ ਮਾਇਆਵਤੀ ਦਾ ਵੀ ਰਿਐਕਸ਼ਨ ਆਇਆ। ਮਾਇਆਵਤੀ ਹੋਰਾਂ ਨੇ ਆਪਣੇ ਐਕਸ ਪਲੇਟਫਾਰਮ ਤੇ ਲਿਖਿਆ ਕਿ ਮੌਬ ਲਿੰਚਿੰਗ ਤੇ ਮੌਬ ਕਿਲਿੰਗ ਦੀ ਬਿਮਾਰੀ ਖਤਮ ਹੋਣ ਦੇ ਸੰਕੇਤ ਨਹੀਂ ਦਿਖਾ ਰਹੀ। ਮਾਇਆਵਤੀ ਨੇ ਲਿਖਿਆ ਕਿ ਤਾਜ਼ਾ ਘਟਨਾ ਜਿਹੜੀ ਹਰਿਆਣਾ ਦੇ ਚਰਖੀ ਦਾਦਰੀ 'ਚ ਹੋਈ ਆ, ਇਸ ਨੌਜਵਾਨ ਦਾ ਬੇਰਹਿਮੀ ਨਾਲ ਮਾਰਨਾ, ਉਹਨੂੰ ਕੁੱਟਮਾਰ ਕਰਕੇ ਉਹਨੂੰ ਮਾਰ ਦੇਣਾ, ਇਹ ਮਨੁੱਖਤਾ ਨੂੰ ਸ਼ਰਮਸਾਰ ਕਰਦਾ ਹੈ ਤੇ ਕਾਨੂੰਨ ਦੇ ਰਾਜ ਦਾ ਵੀ ਪਰਦਾ ਫਾਸ਼ ਕਰਦਾ ਹੈ। ਇਹ ਬੇਹੱਦ ਦੁਖਦ ਤੇ ਨਿੰਦਣਯੋਗ ਹੈ, ਸਖਤ ਕਾਰਵਾਈ ਦੀ ਲੋੜ ਹੈ। ਹੁਣ ਆਉਂਦੇ ਹਾਂ ਅਸੀਂ ਕੁਝ ਇੱਕ ਖਬਰਾਂ ਜਿਹੜੀ ਮੈਂ ਪਹਿਲਾਂ ਗੱਲ ਕਰ ਰਿਹਾ ਸੀ ਕਿ ਔਰਤਾਂ ਦੇ ਉੱਤੇ ਹੋ ਰਹੇ ਸ਼ੋਸ਼ਣ, ਅਤਿਆਚਾਰ ਤੇ ਜ਼ੁਲਮ ਦੇ ਬਾਰੇ ਗੱਲਬਾਤ। ਬੰਗਾਲ ਦੀ ਘਟਨਾ ਬੜੀ ਚਿਰ ਤੋਂ ਆਪਾਂ ਗੱਲਾਂ ਡਿਸਕਸ ਰੋਜ਼ ਕਰ ਰਹੇ ਹਾਂ, ਪਰ ਇਹ ਘਟਨਾਵਾਂ ਸਾਰੇ ਹਿੰਦੁਸਤਾਨ 'ਚ ਹਰ ਰੋਜ਼ ਵਾਪਰ ਰਹੀਆਂ, ਇਹ ਬੰਦ ਹੋਣ ਦਾ ਨਾਂ ਨਹੀਂ ਲਈਆਂ। ਹੁਣ ਪੱਛਮੀ ਬੰਗਾਲ ਤੋਂ ਇੱਕ ਹੋਰ ਖਬਰ ਆ ਰਹੀ ਹੈ ਕਿ ਇੱਕ ਲੈਬ ਟੈਕਨੀਸ਼ੀਅਨ ਨੇ ਇੱਕ ਨਾਬਾਲਗ ਲੜਕੀ ਨਾਲ ਛੇੜਛਾੜ ਕੀਤੀ ਤੇ ਜਦੋਂ ਉਹਦਾ ਸੀਟੀ ਸਕੈਨ ਕਰ ਰਿਹਾ ਸੀ ਤੇ ਉਹਦੇ ਨਾਲ ਇਹ ਛੇੜਛਾੜ ਹੋਈ ਤੇ ਇਹ ਘਟਨਾ ਸ਼ਨੀਵਾਰ ਰਾਤ ਦੀ ਦੱਸੀ ਜਾਂਦੀ ਹੈ। ਇਸ ਤੋਂ ਬਾਅਦ ਪੀੜਤ ਨੇ ਪਰਿਵਾਰ ਜਿਹੜਾ ਸੀ ਪੀੜਤ ਦਾ, ਉਹਨਾਂ ਹਸਪਤਾਲ 'ਚ ਹੰਗਾਮਾ ਕੀਤਾ। ਪਰਿਵਾਰਕ ਮੈਂਬਰਾਂ ਨੇ ਪੁਲਿਸ ਨੂੰ ਦੱਸਿਆ ਕਿ ਨਾਬਾਲਗ ਸੀਟੀ ਸਕੈਨ ਲੈਬ 'ਚੋਂ ਰੋਂਦੀ ਹੋਈ ਬਾਹਰ ਆਈ ਤਾਂ ਮੁਲਜ਼ਮ ਨੇ ਉਹਨੂੰ ਤੇ ਉਹਦੇ ਪਰਿਵਾਰਕ ਮੈਂਬਰਾਂ ਨੂੰ ਧਮਕੀਆਂ ਦਿੱਤੀਆਂ ਕਿ ਉਹ ਪੁਲਿਸ ਕੋਲ ਨਾ ਜਾਣ। ਇਸ ਤੇ ਘਟਨਾ ਦੇ ਸਾਹਮਣੇ ਆਉਣ ਤੋਂ ਬਾਅਦ ਐਤਵਾਰ ਨੂੰ ਸਵੇਰੇ, ਜਿਹੜਾ ਸਵੇਰ ਦਾ ਐਤਵਾਰ ਆਪਣਾ ਇੱਥੇ ਚੱਲ ਰਿਹਾ, ਉੱਥੇ ਸੁਬਾਹ ਸੁਬਾਹ, ਹੁਣ ਉੱਥੇ ਰਾਤ ਹੈ, ਕਈ ਸਿਆਸੀ ਪਾਰਟੀ ਦੇ ਲੋਕਾਂ ਨੇ ਹਸਪਤਾਲ 'ਚ ਆ ਕੇ ਹੰਗਾਮਾ ਕੀਤਾ ਤੇ ਦੋਸ਼ੀਆਂ ਦੀ ਗ੍ਰਿਫਤਾਰੀ ਦੀ ਮੰਗ ਕੀਤੀ। ਸੋ ਪੱਛਮੀ ਬੰਗਾਲ ਪੁਲਿਸ ਨੇ ਇੱਕ ਬਿਆਨ ਜਾਰੀ ਕਰਕੇ ਕਿਹਾ ਕਿ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ, ਪਰ ਹਸਪਤਾਲ ਦੇ ਸੁਪਰਡੈਂਟ ਜਿਹੜੇ ਨੇ ਨਰਾਇਣ ਚਟੋਪਾਧਿਆਇ, ਉਹਨਾਂ ਨੇ ਕਿਹਾ ਹੈ ਕਿ ਜਿਹੜਾ ਇਹ ਸੀਟੀ ਸਕੈਨ ਜਿਹੜੀ ਮਸ਼ੀਨ ਹੈ ਤੇ ਉਹਦਾ ਆਪਰੇਟਰ ਹੈ, ਅਸੀਂ ਠੇਕੇ ਤੇ ਲਏ ਹੋਏ ਆ ਤੇ ਪ੍ਰਾਈਵੇਟ ਕੰਪਨੀ ਦਾ ਕੰਮ ਹੈ, ਹਸਪਤਾਲ ਦਾ ਮੁਲਾਜ਼ਮ ਨਹੀਂ ਸੀਗਾ। ਤੇ ਪੱਛਮੀ ਬੰਗਾਲ 'ਚ ਇਸ ਤਰ੍ਹਾਂ ਦੀਆਂ ਹੋਰ ਘਟਨਾਵਾਂ ਵੀ ਸਾਹਮਣੇ ਆ ਰਹੀਆਂ ਨੇ। ਉਹ ਇੱਕ ਘਟਨਾ ਇਹ ਵੀ ਆ ਕਿ ਹਸਪਤਾਲ 'ਚ ਮਰੀਜ਼ ਨੇ ਡਿਊਟੀ ਤੇ ਤਾਇਨਾਤ ਇੱਕ ਨਰਸ ਨਾਲ ਉਲਟੀ ਗੱਲ ਹੋ ਗਈ। ਪਹਿਲਾਂ ਟੈਕਨੀਸ਼ੀਅਨ ਨੇ ਕੀਤੀ ਮਰੀਜ਼ ਨਾਲ, ਹੁਣ ਇਹ ਖਬਰ ਆ ਕਿ ਇੱਕ ਮਰੀਜ਼ ਨੇ ਉੱਥੇ ਨਰਸ ਨਾਲ ਛੇੜਛਾੜ ਕੀਤੀ ਆ। ਇਹ ਖਬਰ ਬੀਰਭੂਮ ਜ਼ਿਲ੍ਹੇ ਦੇ ਸਰਕਾਰੀ ਹਸਪਤਾਲ ਦੀ ਲੱਗਦੀ ਹੈ, ਜਿੱਥੇ ਇੱਕ ਨਰਸ ਨਾਲ ਪੁਰਸ਼ ਮਰੀਜ਼ ਵੱਲੋਂ ਛੇੜਛਾੜ ਕੀਤੇ ਜਾਣ ਦੀ ਖਬਰ ਆਈ ਤੇ ਗਾਲਾਂ ਕੱਢਣ ਦਾ ਮਾਮਲਾ ਸਾਹਮਣੇ ਆਇਆ। ਸੋ ਜਿਹੜਾ ਬੀਰਭੂਮ ਦੇ ਚੀਫ ਮੈਡੀਕਲ ਅਫਸਰ ਨੇ ਕਿਹਾ ਆ ਕਿ ਸ਼ਨੀਚਰਵਾਰ ਰਾਤ ਤੇਜ਼ ਬੁਖਾਰ ਨਾਲ ਪੀੜਤ ਇੱਕ ਵਿਅਕਤੀ ਇਸ ਹਸਪਤਾਲ ਡਿਊਟੀ ਤੇ ਜਿਹੜੀ ਤਾਇਨਾਤ ਨਰਸ ਸੀ, ਉਹਦੇ ਨਾਲ ਬਦਸਲੂਕੀ ਕਰਨ ਦੀ ਕੋਸ਼ਿਸ਼ ਕੀਤੀ। ਹਸਪਤਾਲ ਪ੍ਰਸ਼ਾਸਨ ਨੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ, ਜਿਸ ਮਗਰੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਇਲਾਜ ਲਈ ਬੋਲਪੁਰ ਸਬ ਡਿਵੀਜ਼ਨਲ ਹਸਪਤਾਲ ਭੇਜ ਦਿੱਤਾ ਗਿਆ। ਨਰਸ ਨੇ ਕਿਹਾ ਕਿ ਮਰੀਜ਼ ਨੇ ਆਉਂਦੇ ਹੀ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕੀਤੀਆਂ, ਮੈਂ ਉਸ ਨੂੰ ਅਣਗੌਲਿਆ ਕੀਤਾ, ਉਸ ਦਾ ਇਲਾਜ ਸ਼ੁਰੂ ਕਰ ਦਿੱਤਾ, ਪਰ ਜਦੋਂ ਮੈਂ ਇਲਾਜ ਕਰ ਰਹੀ ਸਾਂ ਤੇ ਉਹਨੇ ਮੈਨੂੰ ਅਚਾਨਕ ਗਲਤ ਢੰਗ ਨਾਲ ਛੂਹਣਾ ਸ਼ੁਰੂ ਕੀਤਾ। ਅੱਜ ਹਸਪਤਾਲ ਦੇ ਡਾਕਟਰਾਂ ਤੇ ਸਿਹਤ ਕਾਮਿਆਂ ਨੇ 24 ਘੰਟੇ ਦੀ ਸੁਰੱਖਿਆ ਦੀ ਮੰਗ ਨੂੰ ਲੈ ਕੇ ਇੱਕ ਰੈਲੀ ਵੀ ਕੱਢੀ ਹੈ। ਇਸੇ ਤਰ੍ਹਾਂ ਹੀ ਖਬਰ ਆ ਰਹੀ ਹੈ ਉੱਤਰ ਪ੍ਰਦੇਸ਼ ਤੋਂ। ਉੱਤਰ ਪ੍ਰਦੇਸ਼ ਤੋਂ ਇੱਕ ਹੋਰ ਖਬਰ ਵੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਇਹ 24 ਪਰਗਨਾ ਬੰਗਾਲ ਵਿੱਚੋਂ ਹੀ ਖਬਰ ਆ ਰਹੀ ਆ। ਉੱਥੇ ਵੀ ਇੱਕ ਜਿਨਸੀ ਸ਼ੋਸ਼ਣ ਦਾ ਵਿਰੋਧ ਕਰ ਰਹੀ ਭੀੜ ਨੇ ਦੋਸ਼ੀ ਦੇ ਘਰ ਦੇ ਸਾਹਮਣੇ ਹੰਗਾਮਾ ਕੀਤਾ। ਪੁਲਿਸ ਦਾ ਕਹਿਣਾ ਹੈ ਕਿ ਭੀੜ ਨੇ ਤ੍ਰਿਣਮੂਲ ਕਾਂਗਰਸ ਦੇ ਇੱਕ ਸਥਾਨਕ ਨੇਤਾ ਦੇ ਘਰ ਤੇ ਵੀ ਹਮਲਾ ਕੀਤਾ। ਇਹਨਾਂ ਆਗੂਆਂ ਤੇ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕਰਨ ਦਾ ਦੋਸ਼ ਸੀਗਾ। ਸਥਿਤੀ ਨੂੰ ਕਾਬੂ ਕਰਨ ਲਈ ਜਿਹੜੇ ਪ੍ਰਦਰਸ਼ਨ ਕਰ ਰਹੇ ਲੋਕ ਸੀ, ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਛੱਡੇ ਗਏ ਆ। ਪੁਲਿਸ ਨੇ ਵਾਧੂ ਸੁਰੱਖਿਆ ਬਲ ਵੀ ਤਾਇਨਾਤ ਕੀਤੇ ਆ। ਸਥਾਨਕ ਪੱਤਰਕਾਰਾਂ ਦਾ ਕਹਿਣਾ ਹੈ ਕਿ ਇਲਾਕੇ ਵਿੱਚ ਤਣਾਅ ਦੀ ਸਥਿਤੀ ਬਣੀ ਹੋਈ ਹੈ। ਪਰ ਉਸ ਤਰ੍ਹਾਂ ਖਬਰ ਇਹ ਹੈ ਕਿ ਪੱਛਮੀ ਬੰਗਾਲ ਦੇ ਉੱਤਰ 24 ਪਰਗਨਾ ਜ਼ਿਲ੍ਹੇ 'ਚ ਇੱਕ 10 ਸਾਲਾ ਲੜਕੀ ਨਾਲ ਇੱਕ ਛੇੜਛਾੜ ਕੀਤੀ ਗਈ ਆ ਤੇ ਇਸ ਛੇੜਛਾੜ ਦੇ ਦੋਸ਼ ਦੇ ਹੇਠ ਭੀੜ ਨੇ ਇੱਕ ਪੰਚਾਇਤ ਮੈਂਬਰ ਦੇ ਘਰ ਤੋੜ ਭੰਨ ਕੀਤੀ ਆ। ਪੁਲਿਸ ਨੇ ਇਹ ਜਾਣਕਾਰੀ ਦਿੱਤੀ ਆ। ਪੁਲਿਸ ਦੇ ਇੱਕ ਸੀਨੀਅਰ ਅਧਿਕਾਰੀ ਨੇ ਦੱਸਿਆ ਕਿ ਮੁਲਜ਼ਮ ਜਿਹੜਾ ਸੀ ਉਹਨੂੰ ਐਤਵਾਰ ਸਵੇਰੇ ਗ੍ਰਿਫਤਾਰ ਕਰ ਲਿਆ ਗਿਆ ਹੈ। ਸੋ ਇਸ ਤਰ੍ਹਾਂ ਦੀਆਂ ਲਗਾਤਾਰ ਔਰਤਾਂ ਨਾਲ ਛੇੜਛਾੜ ਦੀਆਂ ਘਟਨਾਵਾਂ ਜਿਹੜੀਆਂ ਉਹ ਰੁਕ ਨਹੀਂ ਰਹੀਆਂ। ਹੁਣ ਖਬਰ ਇਸੇ ਤਰ੍ਹਾਂ ਦੀ ਹੈ, ਵੈਸੇ ਉੱਤਰ ਪ੍ਰਦੇਸ਼ ਦੀ ਇਹ ਖਬਰ ਆ ਕਿ ਇਲਾਹਾਬਾਦ, ਇਸਲਾਮਾਬਾਦ ਕਹਿਤਾ ਮੈਂ, ਇਲਾਹਾਬਾਦ ਹਾਈ ਕੋਰਟ ਨੇ ਆਈਆਈਟੀ BHU ਦੀ ਇੱਕ ਵਿਦਿਆਰਥਣ ਜਿਹੜੀ ਉੱਥੇ ਯੂਨੀਵਰਸਿਟੀ ਆ, ਉਹਦੇ ਵਿੱਚ ਇੱਕ ਸਮੂਹਕ ਬਲਾਤਕਾਰ ਦੇ ਮਾਮਲੇ ਵਿੱਚ ਜਿਹੜੇ ਮੁਲਜ਼ਮ ਸੀ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਹੈ। ਸਮੂਹਕ ਬਲਾਤਕਾਰ ਦੇ ਦੋਸ਼ੀਆਂ ਨੂੰ ਜ਼ਮਾਨਤ ਮਿਲਣ ਤੋਂ ਬਾਅਦ ਉੱਤਰ ਪ੍ਰਦੇਸ਼ ਦੇ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਤੇ ਸਮਾਜਵਾਦੀ ਪਾਰਟੀ ਦੇ ਨੇਤਾ ਨੇ ਅਖਿਲੇਸ਼ ਯਾਦਵ, ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੇ ਜਿਹੜੀ ਭਾਰਤੀ ਜਨਤਾ ਪਾਰਟੀ ਆ ਉਹਨਾਂ ਦਾ ਪ੍ਰੈਸ਼ਰ ਸੀਗਾ, ਉੱਥੋਂ ਦੀ ਪੁਲਿਸ ਜਿਹੜੀ ਆ ਉਹਦੇ ਅੰਡਰ ਕੰਮ ਕਰਦੀ ਆ, ਉਹਨਾਂ ਨੇ ਜਿਹੜੀ ਅਦਾਲਤ ਵਿੱਚ ਜਿਸ ਤਰੀਕੇ ਦੀ ਵਕਾਲਤ ਹੋਈ ਆ ਉਹਨੂੰ ਵੀ ਉਹਨਾਂ ਨੇ ਤੇ ਸਵਾਲ ਖੜ੍ਹੇ ਕੀਤੇ ਆ। ਉਹਨਾਂ ਨੇ ਕਿਹਾ ਹੈ ਕਿ ਬਲਾਤਕਾਰੀਆਂ ਨੂੰ ਅਦਾਲਤ ਵਿੱਚ ਮਾੜੀ ਨੁਮਾਇੰਦਗੀ ਪੇਸ਼ ਕਰਨ ਲਈ ਕਿਸ ਦੇ ਦਬਾਅ ਹੇਠ ਕੰਮ ਕੀਤਾ ਗਿਆ। ਅਖਿਲੇਸ਼ ਯਾਦਵ ਨੇ ਲਿਖਿਆ ਹੈ ਕਿ ਦੇਸ਼ ਦੀਆਂ ਧੀਆਂ ਦਾ ਮਨੋਬਲ ਡੇਗਣ ਵਾਲੀ ਇਹ ਸ਼ਰਮਨਾਕ ਗੱਲ ਹੈ। ਨਾ ਸਿਰਫ ਇਹ ਬਲਾਤਕਾਰੀ ਸਾਹਮਣੇ ਆਏ ਹਨ, ਸਗੋਂ ਇਹੋ ਜਿਹੀਆਂ ਖਬਰਾਂ ਵੀ ਆ ਰਹੀਆਂ ਨੇ ਕਿ ਭਾਰਤੀ ਜਨਤਾ ਦੀ ਪਾਰਟੀ ਦੀ ਰਵਾਇਤ ਮੁਤਾਬਕ ਉਹਨਾਂ ਦੇ ਗਲਾਂ 'ਚ ਫੁੱਲਾਂ ਦਾ ਹਾਰ ਪਾ ਕੇ ਸਵਾਗਤ ਕੀਤਾ ਗਿਆ। ਇਹ ਤੁਹਾਨੂੰ ਯਾਦ ਹੋਣਾ ਦਰਸ਼ਕਾਂ ਨੂੰ ਕਿ ਇਹ ਵਿਅਕਤੀ ਜਿਨ੍ਹਾਂ ਨੇ ਇਹ ਹੁੱਲੜਬਾਜ਼ੀ ਕੀਤੀ ਜਾਂ ਉਹ ਬੱਚਿਆਂ ਨਾਲ ਜਾ ਕੇ ਹੋਸਟਲ ਵਿੱਚ ਗੜਬੜ ਕੀਤੀ ਸੀ, ਇਹ ਸਾਰੇ ਦੇ ਸਾਰੇ ਲੋਕ ਭਾਰਤੀ ਜਨਤਾ ਪਾਰਟੀ ਦੇ IT cell ਦੇ ਬੰਦੇ ਸਨ। ਸੋ ਹੁਣ ਉਹਨਾਂ ਨੇ ਪੱਤਰਕਾਰਾਂ ਨੂੰ ਵੀ ਇੱਕ ਕਿਸਮ ਦਾ ਚੈਲੰਜ ਕੀਤਾ ਤੇ ਅਪੀਲ ਕੀਤੀ ਆ ਕਿ ਜੇ ਤੁਹਾਡੇ ਵਿੱਚ ਕੋਈ ਮਾੜੀ ਮੋਟੀ ਅਣਖ ਬਾਕੀ ਆ, ਖਾਸ ਕਰਕੇ ਜਿਹੜੀਆਂ ਐਂਕਰ ਨੇ ਔਰਤਾਂ ਪੱਤਰਕਾਰ, ਉਹ ਆਪਣੇ ਸ਼ੋਅ ਤੇ ਜ਼ਰੂਰ ਕਰਨਗੀਆਂ ਇੱਥੇ। ਤੇ ਉਹਨਾਂ ਨੇ ਬੜੇ ਵਿਅੰਗਮਈ ਢੰਗ ਨਾਲ ਲਿਖਿਆ ਕਿ ਅਸੀਂ ਉਹਨਾਂ ਅਖੌਤੀ ਇਮਾਨਦਾਰ ਭਾਰਤੀ ਜਨਤਾ ਪਾਰਟੀ ਨਾਲ ਜੁੜੇ ਪੱਤਰਕਾਰਾਂ ਤੋਂ ਤਾਂ ਕੋਈ ਵੀ ਚੰਗੀ ਉਮੀਦ ਨਹੀਂ ਰੱਖ ਸਕਦੇ, ਭਾਵੇਂ ਉਹ ਔਰਤਾਂ ਹੀ ਹੋਣ। ਉਹ ਇਸ ਜ਼ਮਾਨਤ ਨੂੰ ਵੀ ਜਾਇਜ਼ ਠਹਿਰਾਉਣ ਦੀ ਕੋਸ਼ਿਸ਼ ਕਰਨਗੀਆਂ, ਬੋਲਣਗੀਆਂ ਨਹੀਂ, ਪਰ ਜੇ ਉਹ ਘੱਟੋ ਘੱਟ ਭਾਰਤੀ ਜਨਤਾ ਪਾਰਟੀ ਦੇ ਬੁਲਾਰਿਆਂ ਨੂੰ ਤਾਂ ਇਸ ਗੱਲ ਨੂੰ ਕਹਿਣ ਤੋਂ ਰੋਕ ਸਕਦੀਆਂ ਨੇ, ਤੇ ਜੇ ਉਹ ਇਹ ਵੀ ਨਹੀਂ ਕਰ ਸਕਦੀਆਂ ਤੇ ਫਿਰ ਉਹਨਾਂ ਕੋਲੋਂ ਕੋਈ ਉਮੀਦ ਰੱਖਣਾ ਬੇਕਾਰ ਹੈ। ਹੁਣ ਖਬਰ ਮਹਾਰਾਸ਼ਟਰ ਦੀ। ਮਹਾਰਾਸ਼ਟਰ 'ਚ ਇਲੈਕਸ਼ਨ ਆਉਣ ਵਾਲੀ ਆ, ਜਿਹਨੂੰ ਲੈ ਕੇ ਉੱਥੇ ਸਿਆਸੀ ਹਲਚਲ ਪੂਰੇ ਜ਼ੋਰਾਂ ਤੇ ਆ। ਔਰ ਆਪਾਂ ਕਈ ਦਿਨਾਂ ਤੋਂ ਖਬਰ ਕਰ ਰਹੇ ਹਾਂ ਕਿ ਪਿਛਲੇ ਦਿਨਾਂ 'ਚ 9 ਮਹੀਨੇ ਪਹਿਲਾਂ ਸ਼ਿਵਾਜੀ ਮਰਹੱਟਾ ਦੀ ਇੱਕ ਮੂਰਤੀ ਸਥਾਪਨ ਕੀਤੀ ਗਈ ਸੀ, ਜਿਹੜੀ ਅਚਾਨਕ ਡਿੱਗ ਗਈ, ਉਹਨੂੰ ਲੈ ਕੇ ਵਿਵਾਦ ਖੜ੍ਹਾ ਹੋਇਆ। ਤੇ ਇਹਦੇ ਉੱਤੇ ਪਹਿਲਾਂ ਅੱਜ ਇੱਕ ਵੱਡੀ ਰੈਲੀ ਕੱਢੀ ਜਾਣੀ ਆ, ਜਿਹੜੀ ਮਹਾਂ ਵਿਕਾਸ ਅਗਾੜੀ ਬਣੀ ਹੋਈ ਆ ਸਾਰੀਆਂ ਕਾਂਗਰਸ, ਉਧਵ ਠਾਕਰੇ ਅਤੇ ਸ਼ਰਦ ਪਵਾਰ ਦੀ ਅਗਵਾਈ ਵਿੱਚ। ਤੇ ਦੂਜੇ ਪਾਸੇ ਜਿਹੜੇ ਮਹਾਰਾਸ਼ਟਰ ਦੇ ਡਿਪਟੀ ਮੁੱਖ ਮੰਤਰੀ ਨੇ, ਉਹਨਾਂ ਦਾ ਇੱਕ ਬਿਆਨ ਆਇਆ ਫੜਨਵੀਸ ਦਾ। ਉਹਨਾਂ ਨੇ ਕਹਿ ਰਿਹਾ ਜਿਹੜਾ ਅੱਜ ਅੰਦੋਲਨ ਹੋ ਰਿਹਾ ਪੂਰੀ ਤਰ੍ਹਾਂ ਸਿਆਸੀ ਅੰਦੋਲਨ ਹੈ। ਜਿਹੜੇ ਮਹਾਂ ਵਿਕਾਸ ਅਗਾੜੀ ਅਤੇ ਕਾਂਗਰਸ ਨੇ ਕਦੇ ਵੀ ਸ਼ਿਵਾਜੀ ਮਹਾਰਾਜ ਨੂੰ ਕੋਈ ਸਨਮਾਨ ਨਹੀਂ ਦਿੱਤਾ। ਫੜਨਵੀਸ ਨੇ ਬਿਆਨ 'ਚ ਕਿਹਾ ਕਿ ਸਾਬਕਾ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਤੇ ਇੰਦਰਾ ਗਾਂਧੀ ਜਿਹੜੇ ਆ, ਉਹਨਾਂ ਨੇ ਵੀ ਕਦੀ ਉਹਨਾਂ ਨੂੰ ਸਨਮਾਨ ਨਹੀਂ ਸੀ ਦਿੱਤਾ। ਉਹ ਕਹਿੰਦੇ ਕਿ ਮੈਨੂੰ ਦੱਸੋ ਕਿ ਪੰਡਿਤ ਨਹਿਰੂ ਨੇ ਜਾਂ ਇੰਦਰਾ ਗਾਂਧੀ ਨੇ ਕਦੀ ਵੀ ਲਾਲ ਕਿਲੇ ਤੋਂ ਬੋਲਦਿਆਂ ਹੋਇਆਂ ਸ਼ਿਵਾਜੀ ਬਾਰੇ ਕੋਈ ਗੱਲ ਕੀਤੀ ਹੋਵੇ। ਜਵਾਹਰ ਲਾਲ ਨਹਿਰੂ ਬਾਰੇ ਬੋਲਦਿਆਂ ਵੀ ਉਹਨਾਂ ਨੇ ਕਿਹਾ ਹੈ ਕਿ ਇੱਥੋਂ ਤੱਕ ਕਿ ਨਹਿਰੂ ਨੇ ਆਪਣੀ ਕਿਤਾਬ ਡਿਸਕਵਰੀ ਆਫ ਇੰਡੀਆ ਵਿੱਚ ਛਤਰਪਤੀ ਸ਼ਿਵਾਜੀ ਮਹਾਰਾਜ ਦਾ ਪੂਰਾ ਅਪਮਾਨ ਕੀਤਾ ਹੈ। ਕੀ ਕਾਂਗਰਸ ਇਸ ਕੰਮ ਲਈ ਮਾਫੀ ਮੰਗੇਗੀ? ਪ੍ਰਧਾਨ ਮੰਤਰੀ ਤੋਂ ਮਾਫੀ ਮੰਗ ਚੁੱਕੇ ਆ।
ਸੋ ਹੁਣ ਅਗਲੀ ਖਬਰ, ਏਅਰ ਮਾਰਸ਼ਲ ਤੇਜਿੰਦਰ ਸਿੰਘ ਨੇ ਹਵਾਈ ਫੌਜ ਦੇ ਉਪ ਮੁਖੀ ਦਾ ਅਹੁਦਾ ਸੰਭਾਲ ਲਿਆ। ਇਹ ਐਤਵਾਰ ਨੂੰ ਭਾਰਤੀ ਹਵਾਈ ਫੌਜ ਦੇ ਉਪ ਮੁਖੀ ਦੇ ਅਹੁਦੇ ਦੇ ਉੱਤੇ ਇਹਨਾਂ ਨੇ ਚਾਰਜ ਲਿਆ। ਇਹ ਜਾਣਕਾਰੀ ਰੱਖਿਆ ਮੰਤਰਾਲੇ ਦੇ ਇੱਕ ਬਿਆਨ 'ਚ ਦਿੱਤੀ ਗਈ ਹੈ। ਇੱਥੇ ਹਵਾਈ ਫੌਜ ਦੇ ਹੈੱਡਕੁਆਟਰ ਵਾਯੂ ਭਵਨ ਵਿੱਚ ਅਹੁਦੇ ਦਾ ਚਾਰਜ ਲੈਣ ਤੋਂ ਬਾਅਦ ਏਅਰ ਮਾਰਸ਼ਲ ਤੇਜਿੰਦਰ ਸਿੰਘ ਨੇ ਨੈਸ਼ਨਲ ਵਾਰ ਮੈਮੋਰੀਅਲ ਵਿਖੇ ਦੇਸ਼ ਦੇ ਫੌਜੀ ਸ਼ਹੀਦਾਂ ਨੂੰ, ਜਿਹੜੀ ਆ ਜਵਾਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ। ਇੱਕ ਖਬਰ Punjab ਦੇ ਵਾਤਾਵਰਨ ਨੂੰ ਲੈ ਕੇ, ਬੁੱਢੇ ਦਰਿਆ ਨੂੰ ਲੈ ਕੇ, Punjab ਦੇ ਪਾਣੀਆਂ ਨੂੰ ਗੰਧਲਾ ਹੋਣ ਤੇ, ਜ਼ਹਿਰੀਲਾ ਹੋਣ ਤੇ, Punjab ਦੇ ਦਰਿਆਵਾਂ ਵਿੱਚ ਨਿੱਕ ਸੁੱਕ ਸੁੱਟਣ ਦੀਆਂ ਖਬਰਾਂ ਬਹੁਤ ਆਉਂਦੀਆਂ ਨੇ ਤੇ ਬਹੁਤ ਸਾਰੇ ਨੌਜਵਾਨ ਉਹਦੀ ਸਫਾਈ ਕਰਨ ਲਈ, ਅਸੀਂ ਪਿਛਲੇ ਦਿਨੀ ਖਬਰ ਕੀਤੀ ਸੀ ਕਿ ਕਾਫੀ ਸਾਰੇ ਵਲੰਟੀਅਰ, ਪੜ੍ਹੇ ਲਿਖੇ ਲੋਕ ਅੱਜ ਕੱਲ੍ਹ ਆ ਕੇ ਬਿਆਸ ਤੇ ਸਤਲੁਜ ਦਰਿਆ ਦੇ ਉੱਤੇ ਜਿਹੜਾ ਗੰਦਮੰਦ ਸੁੱਟਿਆ ਜਾਂਦਾ ਉਹਦੀ ਸਫਾਈ ਕਰਦੇ ਨੇ। ਹਾਲਾਂਕਿ ਲੋਕ ਇਸ ਗੱਲ ਤੋਂ ਬਾਜ ਨਹੀਂ ਆ ਰਹੇ ਤੇ ਸਗੋਂ ਉਹਨਾਂ ਨੂੰ ਟਿੱਚਰਾਂ ਕਰਦੇ ਨੇ। ਸੋ ਹੁਣ ਇੱਕ ਖਬਰ ਆਈ ਆ ਕਿ ਇੱਕ ਮੂਰਤੀ, ਦੋ ਤਰ੍ਹਾਂ ਦੀਆਂ ਖਬਰਾਂ ਨੇ। ਕੁਝ ਲੋਕਾਂ ਦਾ ਮੰਨਣਾ ਹੈ ਕਿ ਉਹ ਚੱਲਦੇ ਪਾਣੀ 'ਚ ਮੂਰਤੀ ਨੂੰ ਇਸ਼ਨਾਨ ਕਰਾਉਣ ਆਏ ਸੀ ਤੇ ਕੁਝ ਲੋਕਾਂ ਦਾ ਕਹਿਣਾ ਹੈ ਕਿ ਮੂਰਤੀ ਨੂੰ ਜਲ ਪ੍ਰਵਾਹ ਕਰਨ ਆਏ ਸੀ। ਸੋ ਬਿਆਸ ਦਰਿਆ 'ਚ ਇਸ ਤਰ੍ਹਾਂ ਦੇ ਮੂਰਤੀਆਂ ਦਾ ਜਲ ਪ੍ਰਵਾਹ ਕਰਨਾ, ਫੁੱਲ ਸੁੱਟਣਾ, ਇਸੇ ਤਰ੍ਹਾਂ ਹੀ ਸਤਲੁਜ ਦੇ ਵਿੱਚ ਅਸੀਂ ਵੇਖਦੇ ਹਾਂ ਕਿ ਤਰ੍ਹਾਂ ਤਰ੍ਹਾਂ ਦੇ ਪਦਾਰਥ ਤਰਦੇ ਫਿਰਦੇ ਹੁੰਦੇ ਆ। ਤੇ ਉਹ 40 ਦੇ ਕਰੀਬ ਲੋਕ ਉੱਥੇ ਆਏ ਸੀ, 40 ਤੋਂ 50 ਦੇ ਕਰੀਬ, ਪਰ ਉਹਨਾਂ ਚੋਂ ਚਾਰ ਵਿਅਕਤੀ ਜਿਹੜੇ ਅੱਗੇ ਲੈ ਕੇ ਗਏ ਮੂਰਤੀ ਨੂੰ, ਉਹ ਪਾਣੀ ਦੇ ਤੇਜ਼ ਵਹਾਅ 'ਚ ਰੁੜ ਗਏ ਤੇ ਮ੍ਰਿਤਕਾਂ ਦੀ ਜਿਹੜੀ ਪਛਾਣ ਹੋ ਗਈ ਆ। ਅਰਬਨ ਅਸਟੇਟ ਦੇ ਵਸਨੀਕ ਸੀਗੇ ਰਣਜੀਤ, ਉਹਨਾਂ ਦਾ ਇੱਕ ਸਕਾ ਭਰਾ ਸੀ ਗੋਲੂ, ਧੀਰਜ ਤੇ ਅੰਕਿਤ। ਇਹ ਸਾਰੇ ਹੀ ਜਿਹੜੇ ਨੌਜਵਾਨ ਸੀ 17-18 ਸਾਲ ਦੀ ਉਮਰ ਦੇ ਸੀਗੇ। ਤੇ ਥਾਣਾ ਮੁਖੀ ਜਿਹੜੇ ਨੇ ਹਰਪਾਲ ਸਿੰਘ, ਉਹਨਾਂ ਦੱਸਿਆ ਕਿ ਕਰੀਬ 3-4 ਵਜੇ ਸੂਚਨਾ ਮਿਲੀ ਸੀ ਕਿ ਜਲੰਧਰ ਦੇ 40-50 ਵਿਅਕਤੀ ਦਰਿਆ 'ਚ ਮੂਰਤੀ ਜਲ ਪ੍ਰਵਾਹ ਕਰਨ ਆਏ ਹਨ। ਇਸ ਦੌਰਾਨ ਉਹਨਾਂ ਵਿੱਚੋਂ ਚਾਰ ਨੌਜਵਾਨ ਜਿਹੜੇ ਆ ਉਹ ਮੂਰਤੀ ਪ੍ਰਵਾਹ ਕਰਨ ਵਿੱਚ ਤੇਜ਼ ਵਹਾਅ ਅੱਗੇ ਰੁੜ ਗਏ। ਉਹਨਾਂ ਦੀ ਅਜੇ ਤੱਕ ਕੋਈ ਸੁਰ ਪਤਾ ਨਹੀਂ ਲੱਗ ਸਕਿਆ। ਉੱਥੇ ਮੌਜੂਦ ਪੰਜ ਗੋਤਾਖੋਰਾਂ ਨੇ ਕਾਫੀ ਕੋਸ਼ਿਸ਼ ਕੀਤੀ ਪਰ ਕੁਝ ਵੀ ਹੱਥ ਨਹੀਂ ਲੱਗਿਆ। ਦੱਸਿਆ ਜਾ ਰਿਹਾ ਹੈ ਕਿ ਹਰੀਕੇ ਹੈਂਡਵਰਕਸ ਤੇ ਬਾਬਾ ਬਕਾਲਾ ਸਾਹਿਬ ਵਿਖੇ ਐਸਡੀਐਮ ਨੂੰ ਸੂਚਿਤ ਕਰ ਦਿੱਤਾ ਗਿਆ ਕਿ ਜੇ ਉਹਨਾਂ ਦੀਆਂ ਡੈੱਡ ਬੋਡੀ ਅੱਗੇ ਆਉਣ ਤੇ ਉਹਨਾਂ ਦਾ ਉੱਥੋਂ ਬਾਹਰ ਕੱਢਣ ਦਾ ਕੋਈ ਪ੍ਰਬੰਧ ਕੀਤਾ ਜਾਵੇ। ਹੁਣ ਇੱਕ ਬਿਆਨ ਆਇਆ ਜੀ ਚਰਨਜੀਤ ਚੰਨੀ ਹੋਰਾਂ ਦਾ ਕੰਗਣਾ ਰਣੌਤ ਦੀ ਫਿਲਮ ਨੂੰ ਲੈ ਕੇ। ਉਹਨਾਂ ਨੇ ਕਿਹਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਸੁਣਨੀ ਚਾਹੀਦੀ ਹੈ ਔਰ ਉਹਨਾਂ ਦੀ ਮਨਜ਼ੂਰੀ ਤੋਂ ਬਿਨਾਂ ਜਿਹੜੀ ਐਮਰਜੈਂਸੀ ਫਿਲਮ ਹੈ ਨਹੀਂ ਲੱਗਣੀ ਚਾਹੀਦੀ। ਇਹਦੇ ਨਾਲ Punjab ਦੇ ਹਾਲਾਤ ਖਰਾਬ ਹੋ ਸਕਦੇ ਆ। ਤੇ ਉਹਨਾਂ ਨੇ ਕਿਹਾ ਕਿ ਸਿੱਖ ਇਤਿਹਾਸ ਦੀ ਜੇ ਕੋਈ ਪੇਸ਼ਕਾਰੀ ਹੁੰਦੀ ਕਿਸੇ ਫਿਲਮ ਜਾਂ ਸਿੱਖਾਂ ਬਾਰੇ ਕੋਈ ਗੱਲ ਕੀਤੀ ਜਾਂਦੀ ਆ ਤਾਂ ਉਹਦੇ ਲਈ ਪਹਿਲਾਂ ਪਰਮਿਸ਼ਨ ਲੈਣੀ ਜਿਹੜੀ ਆ ਉਹ ਚਾਹੀਦੀ ਸੀਗੀ। ਸੋ ਦੂਜੇ ਪਾਸੇ ਕੰਗਣਾ ਦੀ ਇਹ ਫਿਲਮ ਅਜੇ ਰਿਲੀਜ਼ ਨਹੀਂ ਹੋ ਰਹੀ। ਸੈਂਸਰ ਬੋਰਡ ਨੇ ਭਾਵੇਂ ਫਿਲਮ ਪਾਸ ਕਰ ਦਿੱਤੀ ਸੀ ਪਰ ਫਿਲਮ ਜਿਹੜੀ ਆ ਉਹਨੂੰ ਸਰਟੀਫਿਕੇਟ ਜਿਹੜਾ ਅਜੇ ਤੱਕ ਨਹੀਂ ਮਿਲਿਆ।
ਅਗਲੀ ਖਬਰ ਹੈ ਕਿਸਾਨਾਂ ਨਾਲ ਸੰਬੰਧਿਤ। 34 ਸੈਕਟਰ 'ਚ ਗਰਾਊਂਡ ਦੇ ਵਿੱਚ ਕਿਸਾਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਉੱਥੇ ਅੰਦੋਲਨ ਕਰਨ ਲਈ ਜਾਂ ਆਪਣੀ ਰੈਲੀ ਕਰਨ ਦੀ ਆਗਿਆ ਮਿਲ ਗਈ ਸੀ ਤੇ ਵੱਡੀ ਗਿਣਤੀ 'ਚ ਹੁਣ ਜਿਹੜੇ ਜਵਾਨ ਨੇ, ਆਪਣੇ ਕਿਸਾਨ ਨੇ ਤੇ ਜਵਾਨ ਨੇ ਉਹਨਾਂ ਦੇ, ਉਹ ਦੁਸਹਿਰਾ ਗਰਾਊਂਡ 'ਚ ਉੱਥੇ ਪਹੁੰਚਣੇ ਸ਼ੁਰੂ ਹੋ ਗਏ ਆ ਤੇ ਕਿਸਾਨਾਂ ਨੇ 5 ਦਿਨਾਂ ਤੱਕ ਇਹ ਮੋਰਚਾ ਲਾਉਣ ਦਾ ਐਲਾਨ ਕੀਤਾ। ਉਹਨਾਂ ਨੇ ਕਿਹਾ ਹੈ ਕਿ ਕਿਉਂਕਿ ਉੱਥੇ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ, ਉਹਨਾਂ ਨੇ ਕਿਹਾ ਕਿ ਜੇਕਰ ਵਿਧਾਨ ਸਭਾ ਦੇ ਸੈਸ਼ਨ 'ਚ ਕਿਸਾਨਾਂ ਦੀ ਗੱਲ ਨਹੀਂ ਹੁੰਦੀ ਤੇ ਸਾਡੀਆਂ ਜਿਹੜੀਆਂ 8 ਮੰਗਾਂ ਨੇ ਜਿਹਤੇ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਉਹ ਨਹੀਂ ਪੂਰੀਆਂ ਕੀਤੀਆਂ ਜਾਂਦੀਆਂ, ਤਾਂ ਫਿਰ ਇਹ ਮੋਰਚਾ ਪੱਕਾ ਵੀ ਲਾਇਆ ਜਾ ਸਕਦਾ। ਇਹ ਖਬਰ ਜਿਹੜੀ ਆ ਹੁਣ SKM ਜਿਹੜੀ ਆ ਉਹ ਵੀ ਸਰਗਰਮ ਹੁੰਦੀ ਨਜ਼ਰ ਆ ਰਹੀ ਆ ਤੇ ਸੈਸ਼ਨ ਵਿਧਾਨ ਸਭਾ ਦਾ 4 ਸਤੰਬਰ ਨੂੰ ਖਤਮ ਹੋਣਾ ਤੇ ਇਹ ਤੋਂ ਬਾਅਦ 5 ਸਤੰਬਰ ਨੂੰ ਯੂਨੀਅਨ ਵਾਲੇ ਕਹਿੰਦੇ ਅਸੀਂ ਫਿਰ ਮੀਟਿੰਗ ਕਰਾਂਗੇ ਤੇ ਇਹ ਵਿਚਾਰ ਕਰਾਂਗੇ ਕਿ ਵਿਧਾਨ ਸਭਾ 'ਚ ਕੀ ਗੱਲਾਂ ਬਾਤਾਂ ਹੋਈਆਂ ਤੇ ਉਹ ਤੋਂ ਅੱਗੇ ਦੀ ਜਿਹੜੀ ਰਣਨੀਤੀ ਉਹ ਤੈਅ ਕਰਾਂਗੇ। ਹੁਣ ਖਬਰ ਗਿੱਦੜਬਾਹਾ ਦੀ ਚੋਣ ਨੂੰ ਲੈ ਕੇ। ਆਪਾਂ ਪਿਛਲੇ ਦਿਨਾਂ 'ਚ ਕਾਫੀ ਗਿੱਦੜਬਾਹਾ ਦੀ ਚੋਣ ਦੀ ਚਰਚਾ ਕਰਦੇ ਰਹੇ ਹਾਂ ਕਿ ਉੱਥੇ ਕਿਸ ਤਰੀਕੇ ਨਾਲ ਸੁਖਬੀਰ ਬਾਦਲ ਦੇ ਨੇੜੇ ਦੇ ਵਿਅਕਤੀ ਜਿਹੜੇ ਆ ਉਹ ਬਾਗੀ ਹੋ ਕੇ ਛੱਡ ਕੇ ਚਲੇ ਗਏ। ਪਰ ਹੁਣ ਇੱਕ ਨਵੀਂ ਚੀਜ਼ ਸਾਹਮਣੇ ਆ ਰਹੀ ਆ ਕਿ ਜਿਹੜੇ ਬਹਿਬਲ ਕਲਾਂ ਗੋਲੀਕਾਂਡ ਵਿੱਚ ਮਾਰੇ ਗਏ ਸੀਗੇ ਕ੍ਰਿਸ਼ਨ ਭਗਵਾਨ ਸਿੰਘ, ਉਹਨਾਂ ਦਾ ਲੜਕਾ ਜਿਹੜੇ ਭਾਈ ਸੁਖਰਾਜ ਸਿੰਘ, ਉਹ ਗਿੱਦੜਬਾਹਾ ਹਲਕੇ ਤੋਂ ਚੋਣ ਲੜਨ ਦਾ ਉਹਨਾਂ ਐਲਾਨ ਕਰ ਦਿੱਤਾ। ਉਹਨਾਂ ਕਿਹਾ ਕਿ ਜੇ ਸਿੱਖ ਸੰਗਤਾਂ ਉਹਨਾਂ ਨੂੰ ਹੁਕਮ ਕਰਦੀਆਂ ਨੇ ਤੇ ਉਹਨਾਂ ਦਾ ਸਾਥ ਦਿੰਦੀਆਂ ਤਾਂ ਗਿੱਦੜਬਾਹਾ ਲੋਕ ਸਭਾ ਹਲਕੇ ਤੋਂ ਵਿਧਾਨ ਸਭਾ ਹਲਕੇ ਤੋਂ ਜਿਮਨੀ ਚੋਣ ਲੜਨਗੇ। ਉਹਨਾਂ ਕਿਹਾ ਕਿ ਜੇ ਸਰਕਾਰ ਸਾਨੂੰ ਇਨਸਾਫ ਨਹੀਂ ਦਿੰਦੀ ਤੇ ਸਾਨੂੰ ਇਨਸਾਫ ਲੈਣ ਲਈ ਖੁਦ ਇਹਨਾਂ ਜਿਹੜੇ ਸਥਾਨ ਨੇ, ਪਲੇਟਫਾਰਮ ਨੇ, ਉੱਥੇ ਤੇ ਜਾਣਾ ਪਵੇਗਾ। ਵੈਸੇ ਅੰਮ੍ਰਿਤਪਾਲ ਤੇ ਸਰਬਜੀਤ ਦੇ ਜਿੱਤਣ ਤੋਂ ਬਾਅਦ ਬਹੁਤ ਸਾਰੀਆਂ ਇਹੋ ਜਿਹੀਆਂ ਤਾਕਤਾਂ ਹੋਰ ਵੀ ਨੇ ਜਿਹੜੀਆਂ ਪਰ ਤੋਲ ਰਹੀਆਂ ਨੇ ਕਿ ਬਦਲੇ ਹੋਏ ਹਾਲਾਤ 'ਚ ਕੋਈ ਨਾ ਕੋਈ ਲਾਭ ਲਿਆ ਜਾ ਸਕੇ। ਪਰ ਇਹ ਇੱਕ ਵੱਡੀ ਘਟਨਾ ਸੀ। ਉਹਨਾਂ ਦੇ ਬੇਟੇ ਨੇ ਲੰਬੀ ਲੜਾਈ ਲੜੀ ਆ। ਜੇ ਉਹ ਉੱਥੇ ਇਲੈਕਸ਼ਨ ਲੜਨ ਆਉਂਦੇ ਆ ਤੇ ਉੱਥੋਂ ਦੇ ਲੋਕਾਂ ਦਾ ਕਿਹੋ ਜਿਹਾ ਰਿਸਪੌਂਸ ਮਿਲਦਾ, ਇਹ ਵੇਖਣ ਵਾਲੀ ਗੱਲ ਹੋਊਗੀ। ਸੋ ਖਬਰਾਂ ਲਗਭਗ ਖਤਮ ਨੇ। ਇੱਕ ਜੇਲ੍ਹ ਮਹਿਕਮੇ ਦੇ ਸੀਨੀਅਰ ਅਫਸਰ ਨੇ ਵੀ ਪ੍ਰੀ ਮੈਚੁਰ ਰਿਟਾਇਰਮੈਂਟ ਮੰਗੀ ਆ। ਇਹ ਮਨਜੀਤ ਸਿੰਘ ਨੇ, AIG, 3 ਮਹੀਨੇ ਦੀ ਤਨਖਾਹ ਇਹਨਾਂ ਜਮ੍ਹਾਂ ਕਰਾਤੀ ਆ। ਉਹਨਾਂ ਦੀ ਬਦਲੀ ਬਠਿੰਡਾ ਜੇਲ੍ਹ ਹੋਈ ਸੀ। ਪਹਿਲਾਂ ਉਹ ਪਟਿਆਲਾ ਜੇਲ੍ਹ 'ਚ ਜੇਲਰ ਦੇ ਤੌਰ ਤੇ ਤਾਇਨਾਤ ਸੀਗੇ। ਉਹਨਾਂ ਦੱਸਿਆ ਕਿ ਮੈਂ ਲਿਖਤੀ ਰੂਪ 'ਚ ਆਪਣਾ ਅਸਤੀਫਾ ਵੀ ਭੇਜ ਦਿੱਤਾ ਤੇ 3 ਮਹੀਨਿਆਂ ਦੀ ਐਡਵਾਂਸ ਸੈਲਰੀ ਵੀ ਜਮ੍ਹਾਂ ਕਰਾਤੀ। ਇਹ ਹੁਣ ਡਿਪਾਰਟਮੈਂਟ ਤੇ ਨਿਰਭਰ ਹੈ ਕਿ ਉਹ ਮੈਨੂੰ ਛੁੱਟੀ ਦਿੰਦੇ ਆ ਜਾਂ ਨਹੀਂ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਜਦੋਂ ਕੋਈ ਇਲੈਕਸ਼ਨ ਆਉਣ ਵਾਲੀ ਹੁੰਦੀ ਹੈ ਤੇ ਕੋਈ ਨਾ ਕੋਈ ਅਫਸਰ ਰਿਟਾਇਰਮੈਂਟ ਲੈ ਕੇ ਤੇ ਉਹ ਵੀ ਮੈਨੂੰ ਲੱਗਦਾ ਹੈ ਕਿ ਪਰ ਤੋਲਣ ਲੱਗਦਾ ਹੈ ਕਿ ਕਿਸੇ ਤਰ੍ਹਾਂ ਮੈਂ ਵੀ ਵਿਧਾਨ ਸਭਾ 'ਚ ਪਹੁੰਚ ਜਾਂ। ਪਤਾ ਨਹੀਂ ਹੁਣ ਇਹਨਾਂ ਦੀ, ਮਨਜੀਤ ਸਿੰਘ ਹੋਰਾਂ ਦੀ ਮਨਸ਼ਾ ਕੀ ਹੈ, ਪਰ ਕਿਉਂਕਿ ਵਿਧਾਨ ਸਭਾ ਦੀਆਂ ਜਿਮਨੀ ਚੋਣਾਂ ਆਉਣ ਵਾਲੀਆਂ ਨੇ ਤੇ ਇਹੋ ਜਿਹੀਆਂ ਖਬਰਾਂ ਆਪਾਂ ਹੋਰ ਵੀ ਵੇਖਾਂਗੇ ਅੱਗੇ ਚੱਲ ਕੇ। ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਸੁਝਾਅ ਤੁਸੀਂ ਸਾਨੂੰ ਦਿੰਦੇ ਰਿਹਾ ਕਰੋ। ਬਹੁਤ ਸਾਰੇ ਸੁਝਾਅ ਤੁਹਾਡੇ ਆਉਂਦੇ ਵੀ ਆ। ਮੈਨੂੰ ਕੁਝ ਫੋਨ ਕਾਲ ਆਈਆਂ ਕਿ ਖਬਰਾਂ ਬਹੁਤ ਵਧੀਆ ਤਰੀਕੇ ਨਾਲ ਹੁੰਦੀਆਂ, ਅੰਦਾਜ਼ ਬੜਾ ਅੱਛਾ, ਖਬਰਾਂ ਕਾਫੀ ਚੰਗੀਆਂ ਹੁੰਦੀਆਂ, ਪਰ ਥੋੜ੍ਹੀਆਂ ਲੰਬੀਆਂ ਨੇ, ਥੋੜ੍ਹੀਆਂ ਛੋਟੀਆਂ ਕਰ ਸਕੋ ਤੇ ਬਿਹਤਰ। ਅਸੀਂ ਤੁਹਾਡੇ ਸੁਝਾਵਾਂ ਦੀ ਕਦਰ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ ਕਿ ਪ੍ਰੋਗਰਾਮ ਨੂੰ 30 ਮਿੰਟਾਂ ਦੇ ਵਿੱਚ ਵਿੱਚ ਸਮੇਟ ਲਿਆ ਜਾਵੇ। ਅਗਰ ਅੱਗੇ ਹੋਰ ਵੀ ਤੁਹਾਡੇ ਸੁਝਾਅ ਆਉਣਗੇ ਤੇ ਅਸੀਂ ਇਹਨੂੰ ਖਬਰਾਂ ਨੂੰ ਵੀ ਦੋ ਭਾਗਾਂ 'ਚ ਵੰਡ ਸਕਦੇ ਹਾਂ, ਇੱਕ ਵਾਰ ਇੰਟਰਨੈਸ਼ਨਲ ਖਬਰਾਂ ਤੇ ਇੱਕ ਵਾਰ ਸਮੁੱਚੇ ਭਾਰਤ ਦੀਆਂ ਖਬਰਾਂ। ਜਿਵੇਂ ਤੁਹਾਡੇ ਸੁਝਾਅ ਆਉਣਗੇ, ਕਿਉਂਕਿ ਅਸੀਂ ਤੁਹਾਡੇ ਲਈ ਕਰਦੇ ਹਾਂ, ਅਸੀਂ ਉਹਦੇ ਲਈ ਅਸੀਂ ਆਪਣੇ ਯਤਨ ਕਰਾਂਗੇ। ਬਾਕੀ ਤੁਸੀਂ ਪ੍ਰੋਗਰਾਮ ਪਸੰਦ ਕਰਦੇ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਕਿਸੇ ਤਰ੍ਹਾਂ ਦੀ ਵੀ ਕੋਈ ਸਾਡੀ ਮਦਦ ਕਰ ਸਕਦੇ ਹੋ, ਕਿਉਂਕਿ ਅਸੀਂ ਨਿਰਪੱਖ ਤੇ ਬੇਬਾਕ ਪੱਤਰਕਾਰੀ ਜਿਹੜੀ ਆ ਉਹ ਕਰਦੇ ਹਾਂ। ਤੇ ਤੁਸੀਂ ਸਾਡੇ ਨਾਲ ਐਡਵਰਟਾਈਜ਼ਮੈਂਟ ਵੀ ਕਰ ਸਕਦੇ ਹੋ ਜੇ ਤੁਹਾਡਾ ਕੋਈ ਵਪਾਰ ਹੈ ਤਾਂ। ਤੇ ਸਾਡੇ ਜਿਹੜੇ ਨੀਚੇ ਥੱਲੇ ਚੱਲ ਰਹੇ ਨੰਬਰ ਹੈ, ਉਹਨਾਂ ਤੇ ਸੁਝਾਅ ਦੇਣ ਲਈ ਤੇ ਇਸ਼ਤਿਹਾਰ ਦੇਣ ਲਈ, ਹੋਰ ਕੋਈ ਜਾਣਕਾਰੀ ਲੈਣ ਲਈ ਜਾਂ ਦੇਣ ਲਈ ਸਾਡੇ ਨਾਲ ਸੰਪਰਕ ਬਣਾ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।